ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਸਿਧਾਰਥ ਮਿਸ਼ਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਹਾਂ ਆਪਣੇ ਚੈਨਲ ਤੇ। ਤੇ ਅੱਜ ਆਪਾਂ ਗੱਲ ਜੋ ਕਰਾਂਗੇ, ਉਹ ਥੋੜੀ ਸੰਵੇਦਨਸ਼ੀਲ ਵੀ ਹੈ ਤੇ ਵਿਚਾਰਸ਼ੀਲ ਵੀ। ਅੱਜ ਅਸੀਂ ਗੱਲ ਕਰਾਂਗੇ ਭਾਰਤ ਦੇ ਸੰਵਿਧਾਨ ਬਾਰੇ। ਇਸ ਸੰਵਿਧਾਨ ਬਾਰੇ ਅਕਸਰ ਬੜੇ ਸਾਰੇ ਮੰਚਾਂ ਤੇ ਗੱਲ ਹੁੰਦੀ ਰਹੀ ਹੈ, ਉਹ ਚਾਹੇ ਰਾਜਨੀਤਿਕ ਦਲ ਹੋਵੇ ਜਾਂ ਸਮਾਜਿਕ ਦਲ। ਬਟ ਅੱਜ ਜੋ ਆਪਾਂ ਗੱਲ ਕਰਾਂਗੇ, ਉਹ ਗੱਲ ਕਰਾਂਗੇ ਇੱਕ ਅਜਿਹੇ ਬਹਿਸ ਬਾਰੇ ਜੋ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਰਕਾਰਯਵਾਹ ਦੱਤਾਤਰੇय ਹੋਸੇਬਾਲ, ਜਿਨ੍ਹਾਂ ਨੇ ਕਿਹਾ, ਇੱਕ ਸਾਰਵਜਨਿਕ ਮੰਚ ਤੋਂ ਕਿਹਾ ਕਿ ਸੰਵਿਧਾਨ ਦੇ ਵਿੱਚ ਲਿਖੇ ਹੋਏ ਸੋਸ਼ਲਿਸਟ ਤੇ ਸੈਕੂਲਰਿਜ਼ਮ ਵਰਡ ਨੂੰ ਹਟਾ ਦੇਣਾ ਚਾਹੀਦਾ ਹੈ। ਇਸੇ ਬਾਰੇ ਆਪਾਂ ਗੱਲ ਕਰਾਂਗੇ ਤੇ ਸਾਡੇ ਵਿੱਚ ਮੌਜੂਦ ਨੇ ਸੰਜੇ ਕਪੂਰ ਜੀ, ਜੋ ਕਿ ਇੱਕ ਸਮਾਜ ਸੇਵਕ ਨੇ ਤੇ ਇਸ ਪਹਿਲੂ ਦੇ ਉੱਤੇ ਸਾਨੂੰ ਮਾਰਗਦਰਸ਼ਨ ਦੇਣਗੇ। ਸੰਜੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਸੰਜੇ ਜੀ, ਤੁਸੀਂ ਜੋ ਇਹ ਅੱਜ ਸਾਡੇ ਭਾਰਤ ਦੇ ਵਿੱਚ ਜੋ ਇੱਕ ਬਹਿਸ ਛਿੜ ਗਈ ਹੈ, ਇੱਕ ਜੋ ਦੱਤਾਤਰੇय ਹੋਸੇਬਾਲ ਜੀ ਨੇ ਇੱਕ ਸਾਰਵਜਨਿਕ ਮੰਚ ਤੋਂ ਇੱਕ ਗੱਲ ਕਹੀ ਕਿ ਸੋਸ਼ਲਿਸਟ ਤੇ ਸੈਕੂਲਰਿਜ਼ਮ ਵਰਡ ਜੋ ਹੈ ਉਹ ਸੰਵਿਧਾਨ ਦੇ ਵਿੱਚ ਹਟਾ ਦੇਣੇ ਚਾਹੀਦੇ ਆ, ਤੇ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਐਸਾ ਹੈ ਕਿ ਜਿਹੜੀ ਸੰਵਿਧਾਨ ਦੀ ਮੂਲ ਪ੍ਰਤੀ ਹੈ, ਉਹਦੇ ਵਿੱਚ ਇਹ ਦੋਵੇਂ ਸ਼ਬਦ ਨਹੀਂ ਹੈ। 15 ਨਵੰਬਰ 1948 ਦੇ ਵਿੱਚ ਜਦੋਂ constitution assembly ਦੇ ਵਿੱਚ ਡਿਬੇਟ ਹੋ ਰਹੀ ਸੀ ਔਰ ਕੁਝ ਲੋਕਾਂ ਦਾ ਕਹਿਣਾ ਸੀ ਕਿ ਬੇਸਿਕ ਸਟਰਕਚਰ ਦੇ ਵਿੱਚ ਇਹ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਪਾਇਆ ਜਾਵੇ, ਤਾਂ ਸਰ ਡਾਕਟਰ ਅੰਬੇਡਕਰ ਜੀ ਨੇ ਇਸ ਦਾ ਪੂਰਨ ਰੂਪ ਦੇ ਵਿੱਚ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿਸੇ ਮੁਲਕ ਦੇ ਵਿੱਚ ਵੀ ਇਹਦੇ ਵਿੱਚ ਜਿਹੜਾ ਬੇਸਿਕ ਸਟਰਕਚਰ ਹੈ, ਇਹਦੇ ਵਿੱਚ ਸੈਕੂਲਰਿਜ਼ਮ ਔਰ ਸੋਸ਼ਲਿਜ਼ਮ ਨਹੀਂ ਪੈਣਾ ਚਾਹੀਦਾ।
ਤੁਸੀਂ ਕਹਿ ਰਹੇ ਹੋ ਮਤਲਬ ਕਿ ਜੋ ਮੂਲ ਪ੍ਰਤੀ ਸੀ, ਉਹਦੇ ਵਿੱਚ ਸੈਕੂਲਰ ਤੇ ਸੋਸ਼ਲਿਸਟ ਵਰਡ ਜਿਹੜੇ ਸੀਗੇ, ਉਹ ਹੈ ਨਹੀਂ ਸੀਗੇ।
ਬਿਲਕੁਲ ਨਹੀਂ ਹੈਗੇ ਜੀ। 26 ਨਵੰਬਰ 1949 ਨੂੰ ਇਹ ਸੰਵਿਧਾਨ ਦੀ ਪ੍ਰਤੀ ਉੱਤੇ ਦਸਤਖਤ ਹੋਏ ਨੇ ਔਰ 26 ਜਨਵਰੀ 1950 ਚ ਭਾਰਤ ਦਾ ਸੰਵਿਧਾਨ ਲਾਗੂ ਹੋਇਆ ਹੈ। ਲੇਕਿਨ ਇਹ ਦੋਵੇਂ ਸ਼ਬਦ ਜਿਹੜੀ ਮੂਲ ਪ੍ਰਤੀ ਹੈ, ਉਹਦੇ ਵਿੱਚ ਨਹੀਂ ਹੈਗੀ।
ਠੀਕ ਹੈ। ਤੇ ਇਹ ਕਦੋਂ ਚੇਂਜ ਕਦੋਂ ਹੋਇਆ ਹੈ?
ਐਸਾ ਹੈ, ਇਹਦੀ ਇੱਕ ਆਪਾਂ ਕਹਿ ਸਕਦੇ ਹਾਂ ਜਦੋਂ ਐਮਰਜੈਂਸੀ ਲੱਗੀ। ਐਮਰਜੈਂਸੀ ਦੀ ਕਹਾਣੀ ਇੱਕ ਅਲੱਗ ਹੈ ਔਰ ਕਿਸੇ ਵਕਤ ਦੁਬਾਰਾ ਕਰਾਂਗੇ। 25 ਜੂਨ 1975 ਚ ਦੇਸ਼ 'ਚ ਐਮਰਜੈਂਸੀ ਲੱਗ ਗਈ। ਹੋਇਆ ਕਿ ਕਿ 42ਵਾਂ ਸੰਸ਼ੋਧਨ ਸੰਵਿਧਾਨ ਦੇ ਉੱਤੇ 1 ਸਤੰਬਰ 1976 ਦੇ ਵਿੱਚ ਇੰਦਰਾ ਗਾਂਧੀ ਸਰਕਾਰ ਲੈ ਕੇ ਆਈ। ਸ਼੍ਰੀਮਤੀ ਇੰਦਰਾ ਗਾਂਧੀ ਉਸ ਸਮੇਂ ਸੰਸਦ ਦੇ ਵਿੱਚ ਜਿਸਲੇ ਇਹ ਬਿੱਲ, ਆਪਣਾ ਸੰਵਿਧਾਨ ਸੰਸ਼ੋਧਨ ਲੈ ਕੇ ਆਏ, ਉਸ ਵਿਪਕਸ਼ ਬਿਲਕੁਲ ਸੰਸਦ ਦੇ ਵਿੱਚ ਨਹੀਂ ਸੀ, ਸਭ ਜੇਲ੍ਹਾਂ ਦੇ ਵਿੱਚ ਸੀ। ਜਿਹੜਾ ਕੇਸ਼ਵਾਨੰਦ ਭਾਰਤੀ ਜੱਜਮੈਂਟ ਹੈ ਸੁਪਰੀਮ ਕੋਰਟ ਦੀ, ਜਿਹੜੀ 1973 ਚ ਆਈ ਹੈ, ਉਹਦੇ ਚ ਬਿਲਕੁਲ ਕਲੀਅਰ ਹੈ ਕਿ ਅਸੀਂ ਬੇਸਿਕ ਸਟਰਕਚਰ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ। ਲੇਕਿਨ
ਤੇ ਕੇਸ਼ਵਾਨੰਦ ਭਾਰਤੀ ਮਤਲਬ ਕੇਰਲਾ ਜੋ ਹੋਇਆ ਸੀ, ਉਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ?
ਮੈਂ ਬਿਲਕੁਲ ਉਹਦੇ ਬਾਰੇ ਗੱਲ ਕਰ ਰਿਹਾ। ਬੇਸਿਕਲੀ ਆਹ ਜਿਹੜਾ ਕੇਸ ਹੈ, ਇਹ ਇੱਕ ਗੋਲਕਨਾਥ ਵਰਸਸ ਪੰਜਾਬ ਦਾ ਸੁਪਰੀਮ ਕੋਰਟ ਚ ਕੇਸ ਹੋਇਆ ਸੀ 1967 ਦੇ ਵਿੱਚ। ਉਹਦੀ ਇੱਕ ਜੱਜਮੈਂਟ ਆਈ ਸੀ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਵੀ ਅਸੀਂ ਜਿਹੜੇ ਮੂਲਭੂਤ ਫੰਡਾਮੈਂਟਲ ਰਾਈਟ ਹੈ, ਉਹਨਾਂ ਅਸੀਂ ਪਾਰਲੀਮੈਂਟ ਕੋਲ ਕੋਈ ਰਾਈਟ ਨਹੀਂ ਕਿ ਉਹਦੇ ਤੇ ਕੋਈ ਸੰਸ਼ੋਧਨ ਲਿਆ ਸਕੇ। ਲੇਕਿਨ 1971 ਦੇ ਵਿੱਚ ਇੰਦਰਾ ਗਾਂਧੀ ਨੇ 24ਵਾਂ ਤੇ 25ਵਾਂ ਸੰਵਿਧਾਨ ਸੰਸ਼ੋਧਨ ਕਰਕੇ ਉਹ ਜਿਹੜਾ ਜੱਜਮੈਂਟ ਸੀ, ਉਹ ਨਲ ਐਂਡ ਵਾਇਡ ਕਰ ਦਿੱਤੀ ਗਈ। ਤੇ ਉਹਦੇ ਨਾਲ ਜੁੜਿਆ ਹੋਇਆ ਕੇਸ਼ਵਾਨੰਦ ਭਾਰਤੀ ਦਾ ਜੋ ਕੇਰਲਾ ਦਾ ਕੇਸ ਹੈ, ਉਹਦੇ ਵਿੱਚ 1973 ਚ ਫੈਸਲਾ ਆਇਆ ਕਿ ਕੇਸ਼ਵਾਨੰਦ ਭਾਰਤੀ ਹਾਰ ਗਏ ਕੇਸ। ਉਹਨਾਂ ਦੀ ਜਗ੍ਹਾ ਜਿਹੜੀ ਐਕਵਾਇਰ ਕੀਤੀ ਸੀ ਕੇਰਲਾ ਗਵਰਨਮੈਂਟ ਨੇ, ਉਹ ਕੇਰਲਾ ਗਵਰਨਮੈਂਟ ਨੇ ਐਕਵਾਇਰ ਕਰ ਲਿੱਤੀ। ਲੇਕਿਨ ਇੱਕ ਬੜਾ ਵੱਡਾ ਉਹ ਜੱਜਮੈਂਟ ਦੇ ਵਿੱਚ ਆਇਆ, ਸਭ ਤੋਂ ਵੱਡੀ ਸੰਵਿਧਾਨਿਕ ਪੀਠ ਸੀ ਉਹ, 13 ਜੱਜਾਂ ਦੀ ਪੀਠ, 7-6 ਨਾਲ ਫੈਸਲਾ ਆਇਆ, ਜਿਹਦੇ ਵਿੱਚ ਜੱਜਮੈਂਟ ਸੀ ਕਿ ਫੰਡਾਮੈਂਟਲ ਜਿਹੜੇ ਰਾਈਟਸ ਉਹਦੇ ਤੇ ਚੇਂਜ ਹੋ ਸਕਦਾ ਹੈ। ਜਿਹੜਾ 1967 ਦਾ ਫੈਸਲਾ ਹੈ ਸੁਪਰੀਮ ਕੋਰਟ ਦਾ, ਉਹਨਾਂ ਆਪੇ ਹੀ ਫੈਸਲਾ ਉਲਟ ਦਿੱਤਾ, ਲੇਕਿਨ ਉਹਨਾਂ ਨੇ ਕਿਹਾ ਬੇਸਿਕ ਸਟਰਕਚਰ ਉੱਤੇ ਕੋਈ ਅਮੈਂਡਮੈਂਟ ਨਹੀਂ ਹੋ ਸਕਦੀ।
ਹਾਂ, ਬੇਸਿਕ ਸਟਰਕਚਰ ਨਹੀਂ ਚੇਂਜ।
ਲੇਕਿਨ 1976 ਦੇ ਵਿੱਚ ਜਿਸ ਆਪਾਤਕਾਲ ਲਾਗੂ ਸੀ, ਸ਼੍ਰੀਮਤੀ ਇੰਦਰਾ ਗਾਂਧੀ ਨੇ ਉਹ ਬੇਸਿਕ ਸਟਰਕਚਰ ਦੇ ਵਿੱਚ ਸੈਕੂਲਰਿਜ਼ਮ ਤੇ ਸੋਸ਼ਲਿਜ਼ਮ ਦੋਵੇਂ ਸ਼ਬਦ ਪਾ ਦਿੱਤੇ, ਜਿਹੜਾ ਕਿ ਬੇਸਿਕਲੀ ਮੇਰੀ ਨਿਗਾਹ ਦੇ ਵਿੱਚ ਜਿਹੜਾ 1973 ਦੀ ਜੱਜਮੈਂਟ ਸੀ, ਉਹਦਾ ਉਲੰਘਣ ਸੀ।
ਕਪੂਰ ਜੀ, ਬਟ ਗੱਲ ਇਹ ਆ ਕਿ ਹੁਣ ਤੱਕ 106 ਵਾਰੀ ਜੋ ਹੈ ਸੰਵਿਧਾਨ ਸੰਸ਼ੋਧਨ ਕੀਤਾ ਜਾ ਚੁੱਕਾ ਹੈ, ਹਨਾ? ਬਟ ਅਸੀਂ ਮੂਲ ਅੱਜ ਇੰਨੇ ਸਾਲਾਂ ਬਾਅਦ, ਜਾਂ ਫਿਰ ਆਪਾਂ ਕਹੀਏ ਕਿ 50 ਵਰਸ ਹੋ ਗਏ ਆ ਆਪਣੇ ਆਪਾਤਕਾਲ ਲੱਗੇ ਨੂੰ, ਤੇ ਉਸ ਵਰਸ 'ਚ ਇਹ ਕਿਹਾ ਜਾ ਰਿਹਾ ਕਿ ਸੋਸ਼ਲਿਜ਼ਮ ਤੇ ਸੈਕੂਲਰਿਜ਼ਮ ਜੋ ਵਰਡ ਹੈ, ਉਹ ਹਟਾ ਦੇਣਾ ਚਾਹੀਦਾ ਹੈ। ਇਸ ਨੂੰ ਲੈ ਕੇ ਤੁਸੀਂ ਮਤਲਬ ਕਿ ਕੀ ਵੇਖ ਰਹੇ ਹੋ, ਸਮਾਜ ਦੀ ਧਾਰਨਾ ਇਸ ਨੂੰ ਲੈ ਕੇ ਕਿਹੋ ਜਿਹੀ ਰਹੇਗੀ?
ਮੈਂ ਭਾਈ ਸਾਹਿਬ ਇੱਕ ਗੱਲ ਬਿਲਕੁਲ ਸਪਸ਼ਟ ਕਰ ਦਵਾਂ ਕਿ ਭਾਰਤ ਇੱਕ ਪੰਥ ਨਿਰਪੇਖ ਦੇਸ਼ ਹੈ।
ਠੀਕ ਹੈ।
ਇਹ ਪੰਥ ਨਿਰਪੇਖ ਇਸ ਵਾਸਤੇ ਨਹੀਂ ਹੈ ਕਿ ਸੰਵਿਧਾਨ ਦੇ ਵਿੱਚ ਲਿਖਿਆ ਹੈ ਸੈਕੂਲਰਿਜ਼ਮ, ਇਸ ਵਾਸਤੇ ਹੈ ਕਿ ਇਸ ਦੇਸ਼ ਦੀ ਬਹੁਸੰਖਿਆ ਹਿੰਦੂ ਆਬਾਦੀ ਹੈ। ਮੈਂ ਛੋਟਾ ਜਿਹਾ ਤੁਹਾਨੂੰ ਉਦਾਹਰਨ ਦੇਣਾ। ਦੋ ਰਾਜੇ ਹੈ, ਵੈਸੇ ਬੜੇ ਰਾਜੇ ਨੇ, ਲੇਕਿਨ ਆਪਣੇ ਕੋਲ ਦੋ ਰਾਜੇ ਨੇ, ਜੰਮੂ ਕਸ਼ਮੀਰ ਹੈ। ਕਿਆ ਅੱਜ ਤੱਕ ਆਜ਼ਾਦੀ ਤੋਂ ਬਾਅਦ ਅਸੀਂ ਕੋਈ ਮੁੱਖ ਮੰਤਰੀ ਦੇਖਿਆ ਜਿਹੜਾ ਗੈਰ ਮੁਸਲਮਾਨ ਹੈ? ਪੰਜਾਬ ਦਾ ਵਿਸ਼ਾ ਬਹੁਤ ਪੁਰਾਣਾ ਨਹੀਂ ਹੈ, ਉਹ ਨਵਾਂ ਹੀ ਹੈ ਆਂਦਾ। ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਤਿਆਗ ਪੱਤਰ ਦਿੱਤਾ, ਸੁਨੀਲ ਜਾਖੜ ਜੀ ਦਾ ਨਾਮ ਉਛਲਿਆ ਤੇ ਸ਼੍ਰੀਮਤੀ ਰਜਿੰਦਰ ਭੱਠਲ ਜੀ ਨੇ ਇਸ ਦਾ ਵਿਰੋਧ ਕੀਤਾ ਕਿ ਪੰਜਾਬ ਦੇ ਵਿੱਚ ਇੱਕ ਗੈਰ ਸਿੱਖ ਮੁੱਖ ਮੰਤਰੀ ਨਹੀਂ ਹੋ ਸਕਦਾ। ਲੇਕਿਨ ਜਿਸ ਦੇਸ਼ ਦੀ 80% ਆਬਾਦੀ ਹਿੰਦੂ ਹੈ, ਉਹਦਾ ਪ੍ਰਧਾਨ ਮੰਤਰੀ ਇੱਕ ਸਿੱਖ ਹੋ ਸਕਦਾ ਹੈ, ਉਹਦਾ ਰਾਸ਼ਟਰਪਤੀ ਇੱਕ ਸਿੱਖ ਹੋ ਸਕਦਾ ਹੈ, ਉਹਦੇ ਤਿੰਨ ਰਾਸ਼ਟਰਪਤੀ ਮੁਸਲਮਾਨ ਹੋ ਸਕਦੇ ਨੇ, ਕਿਉਂਕਿ ਹਿੰਦੂ ਮੂਲਤः ਹੀ ਪੰਥ ਨਿਰਪੇਖ ਹੈ। ਔਰ ਇਹ ਦੇਸ਼ ਉਦੋਂ ਤੱਕ ਨਹੀਂ ਪੰਥ ਨਿਰਪੇਖ ਹੈ ਜਦੋਂ ਤੱਕ ਇੱਥੇ ਹਿੰਦੂ ਬਹੁਸੰਖਿਆ ਹੈ। ਔਰ ਇਹਦੇ ਵਿੱਚ ਜਿਹੜਾ ਸ਼ਬਦ ਪਾਇਆ ਜਾਂਦਾ ਪਿਆ, ਆਪਾਂ ਇੱਕ ਪਾਸੇ ਆਨੇ ਆ ਕਿ ਵੀ ਸੈਕੂਲਰਿਜ਼ਮ, ਇਹਦਾ ਮਤਲਬ ਪੰਥ ਨਿਰਪੇਖ ਦੇਸ਼ ਹੈ, ਤੇ ਫਿਰ ਮਿਨੋਰਟੀ ਕਮਿਸ਼ਨ ਕਿਉਂ ਹੈ? ਜੇ ਦੇਸ਼ ਦਾ ਕੋਈ ਧਰਮ ਹੀ ਨਹੀਂਗਾ, ਪੰਥ ਹੀ ਨਹੀਂਗਾ, ਫਿਰ ਮਿਨੋਰਟੀ ਕਮਿਸ਼ਨ ਅਸੀਂ ਕਿਉਂ ਬਣਾਇਆ ਹੈ? ਜੇ ਮਿਨੋਰਟੀ ਕਮਿਸ਼ਨ ਬਣਾਇਆ ਤਾਂ ਮੈਜੋਰਟੀ ਕਮਿਸ਼ਨ ਵੀ ਬਣਾਉਣਾ ਚਾਹੀਦਾ।
ਹਾਂ, ਸਹੀ ਹੈ।
ਅਸੀਂ ਕਿਸੇ ਪਾਸੇ ਵੀ ਤੇ ਨਹੀਂ ਨਾ ਹੁੰਦੇ ਪਏ। ਅਸੀਂ ਸਿਰਫ ਉਹ ਛੁਨਛੁਨਾ ਦੇਣ ਡਏ ਆ, ਚਾਹੇ ਉਹ ਮਿਨੋਰਟੀ ਦੇ ਲੋਕ ਨੇ, ਉਹਨਾਂ ਨੂੰ ਵੀ ਛੁਨਛੁਨਾ ਦੇਣ ਡਏ ਆ, ਤੇ ਜਿਹੜੇ ਮੈਜੋਰਟੀ ਦੇ ਆ, ਉਹਨਾਂ ਨੂੰ ਤੇ ਵੈਸੇ ਹੀ ਉਹਨਾਂ ਦੀ ਸੋਚ ਹੀ ਪੰਥ ਨਿਰਪੇਖ ਦੀ ਹੈ।
ਬਟ ਗੱਲ ਇਹ ਵੀ ਉੱਠਦੀ ਆਈ ਹੈ ਨਾ, ਮਿਨੋਰਟੀ ਇਸ ਕਰਕੇ ਦਿੱਤੀ ਜਾ ਰਹੀ ਹੈ ਕਿਉਂਕਿ ਆਪਾਂ ਮਿਨੋਰਟੀ ਨੂੰ ਉਠਾਉਣ ਵਾਸਤੇ ਬੜੇ ਸਾਰੇ ਕੋਸ਼ਿਸ਼ ਸਰਕਾਰ ਵੱਲੋਂ ਕੀਤੇ ਜਾਂਦੇ ਆ, ਤੇ ਜੇ ਉਹ ਨਾ ਰਵੇ ਤੇ ਮਤਲਬ ਕਿ ਗੱਲ ਇਹ ਵੀ ਹੁੰਦੀ ਆ ਕਿ ਮਿਨੋਰਟੀ ਉੱਪਰ ਉੱਠ ਨਹੀਂ ਸਕਦਾ। ਤੇ ਮੇਰਾ ਫਿਰ ਇਹ ਵੀ ਸਵਾਲ ਹੈ ਕਿ ਅੱਜ ਸਾਡੇ ਦੇਸ਼ ਨੂੰ ਆਜ਼ਾਦ ਹੋਏ ਇੰਨੇ ਵਰਸ਼ ਹੋ ਗਏ ਤਾਂ ਹਜੇ ਤੱਕ ਮਿਨੋਰਟੀ ਉੱਪਰ ਆਈ ਨਹੀਂ।
ਐਸਾ ਹੈ ਕਿ ਜਿਸਲੇ ਦੇਸ਼ ਦੀ ਵੰਡ ਹੋਈ 1947 ਦੇ ਵਿੱਚ, ਜੀ। ਮੈਂ ਉਹ ਵਿਸ਼ੇ ਤੇ ਨਹੀਂ ਜਾਵਾਂਗਾ ਕਿ ਡਾਕਟਰ ਅੰਬੇਡਕਰ ਜੀ ਨੇ ਆਪਣੀ ਕਿਤਾਬ ਥਾਟ ਔਨ ਪਾਕਿਸਤਾਨ ਚ ਕੀ ਲਿਖਿਆ ਜੀ, ਜਾਂ ਪਟੇਲ ਜੀ ਨੇ ਲਖਨਊ ਦੇ ਵਿੱਚ ਕੀ ਕਿਹਾ। ਲੇਕਿਨ ਉਸ ਵਕਤ ਮੁਸਲਮਾਨ ਜਿਹੜੇ ਦੇਸ਼ 'ਚ ਰਹਿ ਗਏ ਸੀ, ਕਿੰਨੇ ਪਰਸੈਂਟ ਸੀ?
ਨਹੀਂ, ਥੋੜਾ ਜਿਹਾ ਇਹ ਵੀ ਦੱਸ ਦਿਓ, ਪਟੇਲ ਜੀ ਨੇ ਲਖਨਊ 'ਚ ਕੀ ਕਿਹਾ ਹੈ?
ਪਟੇਲ ਜੀ ਨੇ ਲਖਨਊ ਦੇ ਵਿੱਚ ਕਿਹਾ ਸੀ ਕਿ ਜਿਸਲੇ ਇੰਟਰਮ ਗਵਰਨਮੈਂਟ ਦੀ 1946 ਦੇ ਵਿੱਚ ਜੀ ਚੁਣਾਵ ਹੋਏ ਤੇ ਯੂਪੀ, ਬਿਹਾਰ ਦੇ ਜਿਹੜੇ ਮੁਸਲਮਾਨ ਸੀ, ਉਹਨਾਂ ਸਾਰਿਆਂ ਨੇ ਮੁਸਲਿਮ ਲੀਗ ਨੂੰ ਵੋਟ ਪਾਇਆ।
ਲੇਕਿਨ ਜਿਸਲੇ ਆਜ਼ਾਦ ਭਾਰਤ ਹੋ ਗਿਆ, ਦੇਸ਼ ਦੀ ਵੰਡ ਹੋ ਗਈ, ਤੇ ਉਹ ਮੁਸਲਮਾਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ 'ਚ ਨਹੀਂ ਜਾਣਾ, ਕਿ ਅਸੀਂ ਦੇਸ਼ ਭਗਤ ਹਾਂ। ਤੇ ਉਹਨਾਂ ਨੇ ਲਖਨਊ ਦੇ ਵਿੱਚ ਕਿਹਾ ਸੀ, ਇਹ ਕਿਵੇਂ ਹੋ ਸਕਦਾ ਹੈ?
ਇਹ ਪਾਕਿਸਤਾਨ 'ਚ ਗਏ ਕੌਣ ਸੀ, ਕਿਹੜੇ ਮੁਸਲਿਮ ਗਏ ਸੀ, ਤੇ ਉਹ ਵੀ ਥੋੜਾ ਦੱਸੋ।
ਪਾਕਿਸਤਾਨ ਦੇ ਵਿੱਚ ਮੈਕਸਿਮਮ ਪੰਜਾਬ ਦੇ ਮੁਸਲਮਾਨ ਗਏ ਸੀ ਔਰ ਕੁਝ ਰਾਜਸਥਾਨ ਦੇ ਗਏ ਸੀ ਔਰ ਕੁਝ ਪੱਛਮੀ ਯੂਪੀ ਦੇ ਗਏ ਸੀ। ਕੁਝ, ਬਹੁਤ ਜ਼ਿਆਦਾ ਨਹੀਂ, ਬਹੁਤ ਕੁਝ ਗਏ ਸੀ। ਲੇਕਿਨ ਉਹ ਜਿਹੜਾ ਪਟੇਲ ਜੀ ਨੇ ਲਖਨਊ ਦੇ ਵਿੱਚ ਕਿਹਾ ਸੀ, ਉਹ ਇਹ ਗੱਲ ਕਹੀ ਸੀ ਕਿ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਰਾਤੋਂ ਰਾਤ ਜਿਹੜਾ ਦਿਲ ਪਰਿਵਰਤਨ ਹੋ ਗਿਆ, ਇਹ ਕਿਵੇਂ ਹੋ ਸਕਦਾ ਹੈ? ਇਹ ਇੱਕ ਅਲੱਗ ਵਿਸ਼ਾ ਹੈ। ਇਹ ਵਿਸ਼ਾ
ਗੱਲ ਇਹ ਵੀ ਹੋਈ ਸੀਗੀ ਨਾ ਕਿ ਜਿਨ੍ਹਾਂ ਨੇ ਵੋਟ ਪਾਏ ਸੀਗੇ ਕਿ ਅਸੀਂ ਪਾਕਿਸਤਾਨ 'ਚ ਜਾਣਾ, ਉਹ ਭਾਰਤ 'ਚ ਹੀ ਰਹਿ ਗਏ ਸੀ।
ਹਾਂ, ਐਸਾ ਹੈ, ਕੇਰਲਾ ਦੇ ਵਿੱਚ ਵੀ ਮੁਸਲਿਮ ਲੀਗ ਜਿੱਤੀ ਸੀ।
ਤੇ ਜਿਨ੍ਹਾਂ ਨੇ ਵੋਟ ਨਹੀਂ ਪਾਏ, ਉਹ ਪਾਕਿਸਤਾਨ ਚਲੇ ਗਏ।
ਮਜ਼ੇਦਾਰ ਗੱਲ, ਮੈਂ ਵਿਸ਼ੇ ਦਾ ਨਹੀਂ ਹੈ, ਲੇਕਿਨ ਮਜ਼ੇਦਾਰ ਗੱਲ ਮੈਂ ਦੱਸਣ ਲੱਗਾ ਕਿ ਜਿਹੜੇ ਚਾਰ ਪ੍ਰਾਂਤ ਪੱਛਮੀ ਪਾਕਿਸਤਾਨ, ਅੱਜ ਪਾਕਿਸਤਾਨ ਇੱਕ ਟਾਈਮ ਤੇ ਪੱਛਮੀ ਪਾਕਿਸਤਾਨ ਸੀ, ਉਹ ਚਾਰੇ ਪ੍ਰਾਂਤਾਂ ਦੇ ਵਿੱਚ ਮੁਸਲਿਮ ਲੀਗ ਹਾਰੀ ਸੀ। ਕਿਸੇ ਇੱਕ ਪ੍ਰਾਂਤ ਦੇ ਵਿੱਚ ਮੁਸਲਿਮ ਲੀਗ ਨਹੀਂ ਜਿੱਤੀ ਸੀ। ਬਲੋਚਿਸਤਾਨ ਤੇ ਇੱਕ ਅਲੱਗ ਦੇਸ਼ ਸੀ। ਲੇਕਿਨ ਜਿਹੜੇ ਬਾਕੀ ਤਿੰਨ ਪ੍ਰਾਂਤ ਸੀ, ਸੀਮਾ ਪ੍ਰਾਂਤ, ਪੰਜਾਬ ਔਰ ਸਿੰਧ, ਇਹ ਤਿੰਨਾਂ ਵਿੱਚ ਮੁਸਲਿਮ ਲੀਗ ਹਾਰੀ ਸੀ। ਜਿੱਤੀ ਕਿੱਥੇ ਸੀ? ਯੂਪੀ, ਬਿਹਾਰ, ਕੇਰਲਾ, ਇਹਨਾਂ ਇਲਾਕਿਆਂ 'ਚੋਂ ਮੁਸਲਿਮ ਲੀਗ ਜਿੱਤੀ ਸੀ। ਇਹ ਪਟੇਲ ਜੀ ਨੇ ਉਸ ਸਮੇਂ ਕਹੀ ਸੀ, ਲੇਕਿਨ ਉਹ ਹੁਣ ਕੀ ਹੈ, ਗੰਗਾ ਜੀ ਦਾ ਪਾਣੀ ਬਹੁਤ ਵਗ ਗਿਆ ਹੈ, ਅਸੀਂ ਉਹ ਵਿਸ਼ੇ ਨੂੰ ਨਹੀਂ ਲੈਣਾ। ਅੱਜ ਸਥਿਤੀ ਇਹ ਹੈ ਕਿ ਜਿਹੜੀ ਤੁਸੀਂ ਪ੍ਰਸ਼ਨ ਕੀਤਾ ਹੈ ਕਿ ਮਿਨੋਰਟੀ ਦੀ ਸੋਚ ਵਾਸਤੇ, ਐਸਾ ਹੈ ਕਿ ਅਸੀਂ ਮਿਨੋਰਟੀ ਕਮਿਸ਼ਨ ਬਣਾਉਣ ਦੀ ਲੋੜ ਕੀ ਹੈ? ਜੇ ਅਸੀਂ ਕਹਿੰਦੇ ਮਾਨਵ ਅਧਿਕਾਰ, ਮਾਨਵ ਦੀ ਗੱਲ, ਮਾਨਵ ਦੇ ਵਿੱਚ ਮਿਨੋਰਟੀ ਵੀ ਤੇ ਆ ਜਾਂਦੀ ਹੈ। It a part and parcel of human being. ਜਿਹੜੀ ਮਿਨੋਰਟੀ ਹੈ, ਉਹ part and parcel human being ਦੀ ਹੈ ਨਾ, ਤੇ ਫਿਰ ਮਿਨੋਰਟੀ ਕਮਿਸ਼ਨ ਦੀ ਲੋੜ ਕੀ ਹੈ ਤੁਹਾਨੂੰ?
ਠੀਕ ਹੈ।
ਜੋ ਪਾਰਟ ਹੈਗਾ ਹਿਊਮਨ ਬੀਇੰਗ ਦਾ, ਯਾਰ ਹਿਊਮਨ ਬੀਇੰਗ ਦਾ ਪਾਰਟ ਨਹੀਂ ਹੈਗਾ, ਫਿਰ ਉਹਦੇ ਵਾਸਤੇ ਅਸੀਂ ਇੱਕ ਅਲੱਗ ਕਮਿਸ਼ਨ ਬਣਾ ਸਕਦੇ ਹਾਂ, ਜੇ ਐਨੀਮਲ ਵੈਲਫੇਅਰ ਕਮਿਸ਼ਨ ਬਣਾਉਂਦੇ ਹਾਂ ਅਸੀਂ, ਕਿਉਂਕਿ ਹਿਊਮਨ ਬੀਇੰਗ ਦਾ ਪਾਰਟ ਨਹੀਂ ਹੈ। ਜੇ ਹਿਊਮਨ ਬੀਇੰਗ ਦਾ ਪਾਰਟ ਹੈਗਾ, ਤੇ ਫਿਰ ਤੇ ਲੋੜ ਹੀ ਕੋਈ ਨਹੀਂ। ਇੱਕ ਪਾਸੇ ਦੇਸ਼ ਨੂੰ ਕਹਿੰਦੇ ਸੈਕੂਲਰ ਹੈਗਾ। ਦੇਖੋ, ਸੰਵਿਧਾਨ ਬੰਗਲਾਦੇਸ਼ ਦਾ ਵੀ ਜਿਹੜਾ ਸੀ, ਉਹ ਵੀ ਸੈਕੂਲਰ ਸੀ। ਜਦੋਂ 1971 ਚ ਬੰਗਲਾਦੇਸ਼ ਬਣਿਆ, ਉਹਦਾ ਸੰਵਿਧਾਨ ਸੈਕੂਲਰ ਸੀ। ਕਿਆ ਅੱਜ ਜੋ ਘਟਨਾਵਾਂ ਉੱਥੇ ਹੋ ਰਹੀਆਂ, ਕਿਆ ਉਹ ਸੈਕੂਲਰਿਜ਼ਮ ਨੂੰ ਪ੍ਰੋਟੈਕਟ ਕਰ ਰਹੀਆਂ? ਸੈਕੂਲਰਿਜ਼ਮ ਉਦੋਂ ਤੱਕ ਪ੍ਰੋਟੈਕਟ ਹੋਏਗਾ ਜਦੋਂ ਤੱਕ ਦੇਸ਼ ਦੀ ਆਬਾਦੀ ਚ ਮੈਜੋਰਟੀ ਹਿੰਦੂ ਹੋਏਗੀ। ਸੰਵਿਧਾਨ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਕਿ ਇਹ ਲਿਖਿਆ ਨਾ ਲਿਖਿਆ ਜਾਏ, ਲੇਕਿਨ ਜਿਹੜਾ 1973 ਦਾ ਫੈਸਲਾ ਹੈ, ਜੱਜਮੈਂਟ ਹੈ, ਉਹਨੂੰ ਅਸੀਂ ਨਲ ਐਂਡ ਵਾਇਡ ਨਹੀਂ ਕੀਤੀ। ਲੇਕਿਨ ਅਸੀਂ ਜ਼ਬਰਦਸਤੀ, ਜਦੋਂ ਵਿਪਕਸ਼ ਸਾਰਾ ਜੇਲ੍ਹ ਦੇ ਵਿੱਚ ਹੈ, ਉਸ ਲਈ ਅਸੀਂ ਬੇਸਿਕ ਸਟਰਕਚਰ ਦੇ ਵਿੱਚ ਦੋ ਸ਼ਬਦ ਲੈ ਆਏ।
ਮਤਲਬ ਉਸ ਟਾਈਮ ਕੀ ਹੋਇਆ ਸੀ, ਸਾਰਾ ਵਿਪਕਸ਼ ਜੋ ਹੈ ਉਹਨੂੰ
ਉਹ ਜੇਲ੍ਹ 'ਚ ਸੀ। ਅੱਛਾ। ਐਮਰਜੈਂਸੀ ਦਾ ਇੱਕ ਅਲੱਗ ਵਿਸ਼ਾ, ਆਪਾਤਕਾਲ ਦਾ ਇੱਕ ਅਲੱਗ ਵਿਸ਼ਾ ਹੈ ਕਿ ਕਿਵੇਂ 11, 12 ਜੂਨ 1975 ਨੂੰ ਇਲਾਹਾਬਾਦ ਹਾਈ ਕੋਰਟ ਦੀ ਜੱਜਮੈਂਟ ਆਉਂਦੀ ਹੈ ਔਰ 25 ਜੂਨ 1975 ਨੂੰ ਦੇਸ਼ ਦੇ ਵਿੱਚ ਐਮਰਜੈਂਸੀ ਲਗਾ ਦਿੱਤੀ ਜਾਂਦੀ ਹੈ। ਇੱਕ ਅਲੱਗ ਵਿਸ਼ਾ ਹੈ, ਇਹ ਬਹੁਤ ਲੰਬਾ ਵਿਸ਼ਾ ਹੈ, ਇਹ ਤੇ ਇੱਕ ਅਲੱਗ ਚਰਚਾ ਅਸੀਂ ਕਰ ਸਕਨੇ ਹਾਂ। ਬਿਲਕੁਲ। ਲੇਕਿਨ ਅੱਜ ਜਿਹੜੀ ਚਰਚਾ ਹੈ ਕਿ ਦੋ ਸ਼ਬਦ ਦੀ ਜ਼ਰੂਰਤ ਕਿਉਂ ਪਈ, ਸਿਵਾਏ ਤੁਸ਼ਟੀਕਰਨ ਦੇ ਹੋਰ ਕੋਈ ਜ਼ਰੂਰਤ ਨਹੀਂ ਹੈ।
ਪਰ ਸਵਾਲ ਇਹ ਵੀ ਆਂਦਾ ਹੈ ਨਾ ਕਿ ਹੁਣ ਕਿਉਂ ਜ਼ਰੂਰਤ ਜ਼ਿਆਦਾ ਪੈ ਗਈ? ਜਿਵੇਂ 50 ਵਰਸ ਆਪਾਤਕਾਲ ਦੇ ਹੋਏ ਆ, ਤੇ ਹੁਣੇ ਹੀ ਕਿਉਂ ਇਹ ਵਰਡ ਜੋ ਹੈ, ਇਸ ਤੋਂ ਪਹਿਲਾਂ ਵੀ ਕੀਤਾ ਜਾ ਸਕਦਾ ਸੀ। ਤੇ ਇਹਦੇ ਨਾਲ ਜੋ ਹੈ ਰਾਜਨੀਤਿਕ ਦਲਾਂ ਦੇ ਵਿੱਚ ਜੋ ਉਥਲ-ਪੁਥਲ ਹੋ ਰਹੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਕ ਦਲ ਜੋ ਹੈ, ਵਿਪਕਸ਼ੀ ਦਲ ਹਮੇਸ਼ਾ ਹਰ ਮੰਚ ਦੇ ਉੱਤੇ constitution ਦਾ ਜੋ ਹੈ ਲੈ ਕੇ ਦਿਖਾਉਂਦਾ ਹੈ ਕਿ ਸੰਵਿਧਾਨ ਬਦਲ ਰਿਹਾ ਹੈ, ਜਦਕਿ ਤੋਂ ਇਹ ਹੁਣੇ ਗੱਲ ਹੋਈ ਹੈ ਕਿ 106 ਵਾਰੀ ਆਲਰੇਡੀ ਸੰਵਿਧਾਨ ਬਦਲਿਆ ਜਾ ਚੁੱਕਾ ਹੈ, ਤੇ ਹੁਣੇ ਵੀ ਸੰਵਿਧਾਨ ਬਚਾਓ ਯਾਤਰਾਵਾਂ ਚੱਲਦੀਆਂ ਨੇ, ਤੇ ਇੱਥੇ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਦੀ ਹੀ ਪਾਰਟੀ ਨੇ ਜੋ ਹੈ ਸੰਵਿਧਾਨ ਸਭ ਤੋਂ ਪਹਿਲਾਂ ਬਦਲਤਾ ਹੈ।
ਐਸਾ ਹੈ, 1971 ਤੋਂ ਲੈ ਕੇ 1976 ਤੱਕ 18 ਵਾਰ ਸੰਵਿਧਾਨ ਦੇ ਵਿੱਚ ਸੰਸ਼ੋਧਨ ਹੋਇਆ ਹੈ। ਜੇ ਅਸੀਂ ਐਵਰੇਜ ਰੂਪ 'ਚ ਦੇਖੀਏ ਤਾਂ ਇੱਕ ਸਾਲ 'ਚ ਤਿੰਨ ਵਾਰੀ। ਕਦੀ ਨਹੀਂ ਹੋਇਆ। ਅਰੇ, ਸੰਵਿਧਾਨ ਦੀ ਮੂਲ ਭਾਵਨਾ ਅਸੀਂ 1971 ਤੋਂ ਲੈ ਕੇ 76 ਦੇ ਵਿੱਚ ਖਤਮ ਕਰ ਦਿੱਤੀ। ਤੇ ਫਿਰ ਅਸੀਂ ਕਿਹੜੇ ਸੰਵਿਧਾਨ ਦੀ ਬਚਾਉਣਾ ਚਾਹੁੰਦੇ ਹਾਂ? ਉਹ ਸੰਵਿਧਾਨ ਜਿਹੜਾ 1950 ਚ ਲਾਗੂ ਹੋਇਆ ਸੀ ਜਾਂ ਉਹ ਸੰਵਿਧਾਨ ਜਿਹੜਾ 1976 ਤੱਕ ਅਮੈਂਡਮੈਂਟ ਹੋਇਆ ਸੀ? ਕਿਹੜੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ ਅਸੀਂ? ਇਹ ਤੇ ਪਹਿਲੇ ਸਪਸ਼ਟ ਹੋਣਾ ਚਾਹੀਦਾ। ਸੰਵਿਧਾਨ ਕੋਈ ਸ਼ਾਸ਼ਵਤ ਨਹੀਂ ਹੈ। ਜਿਵੇਂ ਸਮ੍ਰਿਤੀਆਂ ਸ਼ਾਸ਼ਵਤ ਨਹੀਂ ਹੈ, ਉਸ ਤਰ੍ਹਾਂ ਸੰਵਿਧਾਨ ਸ਼ਾਸ਼ਵਤ ਨਹੀਂ ਹੈ। ਸਮਾਜ ਦੀ ਜੋ ਜ਼ਰੂਰਤ ਪਈ, ਉਹ ਬਦਲਾਅ ਹੋਇਆ। ਜਿਸ ਤਰ੍ਹਾਂ ਹੁਣ 106ਵਾਂ ਬਦਲਾਅ ਹੋਇਆ ਕਿ ਇਸਤਰੀਆਂ ਨੂੰ 33% ਆਰਕਸ਼ਣ ਚਾਹੀਦਾ। ਬਦਲਾਅ ਹੋਇਆ, 101ਵਾਂ ਜਿਹੜਾ ਬਦਲਾਅ ਹੋਇਆ, GST ਉੱਤੇ ਹੋਇਆ। ਜ਼ਰੂਰਤ ਹੈ ਸਮਾਜ ਨੂੰ, ਲੇਕਿਨ ਇਹ ਸੰਵਿਧਾਨ ਕਿਹੜਾ ਬਚਾਉਣਾ ਚਾਹੁੰਦੇ ਆ? ਮੂਲ ਸੰਵਿਧਾਨ ਜਿਹੜਾ 42ਵਾਂ ਸੰਸ਼ੋਧਨ ਹੋਇਆ, ਉਹ ਸੰਵਿਧਾਨ ਕਿ ਜਾਂ 106ਵਾਂ ਸੰਸ਼ੋਧਨ ਵਾਲਾ ਸੰਵਿਧਾਨ, ਕਿਹੜਾ ਬਚਾਉਣਾ ਚਾਹੁੰਦੇ ਆ? ਇਹ ਤੇ ਇੱਕ ਸਪਸ਼ਟ ਹੋਣਾ ਚਾਹੀਦਾ ਸਾਨੂੰ।
ਜੀ, ਬਟ ਜਿਵੇਂ ਹੁਣੇ ਦੱਤਾਤਰੇय ਜੀ ਦੇ ਬਿਆਨ ਤੋਂ ਬਾਅਦ ਜਿਵੇਂ ਦੋ ਰਾਜਨੀਤਿਕ ਦਲ ਜੋ ਹੈ ਆਮਣੇ ਸਾਹਮਣੇ ਆਏ, ਰਾਹੁਲ ਗਾਂਧੀ ਦਾ ਜੋ ਹੈ ਸਪਸ਼ਟ ਬਿਆਨ ਉਹਨਾਂ ਦੇ ਅਗੇਂਸਟ ਆਇਆ ਹੈ, ਉਹਨੂੰ ਲੈ ਕੇ ਤੁਸੀਂ ਰਾਜਨੀਤੀ ਦਾ ਕੀ ਵੇਖ ਰਹੇ ਹੋ ਕਿ ਇਸ ਤੋਂ ਅੱਗੇ ਜੋ ਹੈ ਆਉਣ ਵਾਲਾ ਜੋ ਚੁਣਾਵ ਨੇ, ਉਹਦੇ ਵਿੱਚ ਸਮਾਜ ਦਾ ਕੀ ਨਜ਼ਰੀਆ ਰਹੂਗਾ ਇਹਨੂੰ ਲੈ ਕੇ?
ਐਕਚੁਅਲੀ 1976 ਚ ਜਿਹੜਾ 42ਵਾਂ ਅਮੈਂਡਮੈਂਟ ਹੋਇਆ ਸੀ, ਬਹੁਤ ਵੱਡਾ ਅਮੈਂਡਮੈਂਟ ਹੋਇਆ ਸੀ। ਉਹਦੇ ਵਿੱਚ ਇੱਕ ਸਮਾਜ ਚਿੰਤਕ ਹੁੰਦੇ ਸੀ ਮਾਧਵਨ ਜੀ।
ਠੀਕ ਹੈ।
ਉਹਨਾਂ ਨੇ ਇੱਕ ਸਭਾ ਦੇ ਵਿੱਚ ਕਿਹਾ ਸੀ ਕਿ ਐਡਾ ਵੱਡਾ ਜ਼ਰੂਰਤ ਹੀ ਨਹੀਂ ਸੀ, ਸ਼੍ਰੀਮਤੀ ਇੰਦਰਾ ਗਾਂਧੀ ਨੂੰ ਆਪਣੇ ਜਿਹੜਾ ਕਾਨੂੰਨ ਮੰਤਰੀ ਸੀ ਉਹਨੂੰ ਇੰਨਾ ਤੰਗ ਨਹੀਂ ਕਰਨਾ ਚਾਹੀਦਾ ਸੀ, ਦੋ ਸ਼ਬਦ ਉਹ 'ਚ ਲਿਖਵਾ ਦੇਣੇ ਚਾਹੀਦੇ ਸੀ। ਪਹਿਲਾ ਕਿ ਆਜੀਵਨ ਕਾਲ ਤੱਕ ਮੈਂ ਪ੍ਰਧਾਨ ਮੰਤਰੀ ਰਵਾਂਗੀ ਔਰ ਮੇਰੇ ਤੋਂ ਬਾਅਦ ਮੇਰਾ ਬੇਟਾ, ਜਿੰਨ ਤੱਕ ਮ੍ਰਿਤੂ ਨਹੀਂ ਹੁੰਦੀ, ਉਹ ਪ੍ਰਧਾਨ ਮੰਤਰੀ ਰਹੇਗਾ। ਸਿਵਾਏ ਇਹਦੇ ਹੋਰ ਕੁਝ ਨਹੀਂ ਹੈ। ਦੇਖੋ, 77 ਦੇ ਵਿੱਚ ਜਨਤਾ ਪਾਰਟੀ ਸਰਕਾਰ ਆਈ ਜੀ। ਜਿਹੜਾ 42ਵਾਂ ਸੰਸ਼ੋਧਨ ਹੋਇਆ, ਉਹਦੇ ਉੱਤੇ ਕਈ ਸੰਸ਼ੋਧਨ ਉਹਨਾਂ ਨੇ ਦੁਬਾਰਾ ਪਾਰਲੀਮੈਂਟ ਦੇ ਵਿੱਚ ਪੇਸ਼ ਕੀਤੇ, ਲੇਕਿਨ ਇਹਨੂੰ ਨਹੀਂ ਹਿਲਾਇਆ। ਕਿਉਂ? ਕਿਉਂਕਿ ਅਸੀਂ ਤੁਸ਼ਟੀਕਰਨ ਦੀ ਰਾਜਨੀਤੀ, ਅਸੀਂ ਮਿਨੋਰਟੀ ਦਾ ਕੋਈ ਫਾਇਦਾ ਨਹੀਂ ਕਰਨਾ ਚਾਹੁੰਦੇ। ਇਹ ਗੱਲ ਸਮਝ ਕੇ ਚੱਲੀਏ। ਮਿਨੋਰਟੀ ਦੀ ਇਕਨੋਮਿਕ ਸਥਿਤੀ ਜੋ ਪਹਿਲੇ ਸੀ, ਉਹ ਅੱਜ ਵੀ ਹੈ, ਉਹ ਸੁਧਾਰੀ ਨਹੀਂ ਅਸੀਂ। ਅਸੀਂ ਕੋਈ ਫਾਇਦਾ ਨਹੀਂ ਕਰਨਾ ਚਾਹੁੰਦੇ। ਅਸੀਂ ਸਿਵਾਏ ਇਹਨਾਂ ਦੇ ਤੁਸ਼ਟੀਕਰਨ ਦੇ ਹੋਰ ਕੁਝ ਨਹੀਂ ਕਰਨਾ ਚਾਹੁੰਦੇ। ਅਸੀਂ ਉਹਨਾਂ ਨੂੰ ਦੇਸ਼ ਵਿਰੋਧੀ ਬਣਾਉਣਾ ਚਾਹੁੰਦੇ ਹਾਂ, ਜਦ ਕਿ ਮਿਨੋਰਟੀ ਦੇਸ਼ ਵਿਰੋਧੀ ਨਹੀਂ ਹੈ। ਅੱਜ ਮਿਨੋਰਟੀ ਦਾ ਮਤਲਬ ਸਿਰਫ ਮੁਸਲਮਾਨ ਲਿੱਤਾ ਜਾ ਰਿਹਾ। ਈਸਾਈ ਵੀ ਹੈ, ਸਿੱਖ ਵੀ ਹੈ, ਜੈਨ ਵੀ ਹੈ, ਬੌਧ ਵੀ ਹੈ, ਸਭ ਦੇਸ਼ ਭਗਤ ਨੇ। ਲੇਕਿਨ ਅਸੀਂ ਮੁਸਲਮਾਨਾਂ ਨੂੰ ਕਿਉਂ ਬਣਾਉਣ ਡਏ ਆ, ਕਿਉਂ ਨਾ ਤੁਸ਼ਟੀਕਰਨ ਕਰਨ ਡਏ ਆ? ਉਹਨਾਂ ਦੇ ਜੀਵਨ ਸਤਰ ਉੱਚਾ ਕਰੀਏ, ਉਹਨਾਂ ਨੂੰ ਪੜ੍ਹਾਈਏ, ਲਿਖਾਈਏ, ਉਹਨਾਂ ਦੇ ਰੋਜ਼ਗਾਰ ਵੱਲ ਧਿਆਨ ਦਈਏ, ਜਿਨ੍ਹਾਂ ਨਾਲ ਉਹਨਾਂ ਦਾ ਜੀਵਨ ਸਤਰ ਉੱਚਾ ਹੋਵੇ। ਅਸੀਂ ਸਿਰਫ ਇੱਕੋ ਡਰ ਪਾ ਰਹੇ ਹਾਂ ਉਹਨਾਂ ਵਿੱਚ ਕਿ ਬਈ ਦੇਸ਼, ਇਹ ਸੰਵਿਧਾਨ ਬਦਲਤਾ ਜਾਣਾ, ਤੁਹਾਡਾ ਜੀਵਨ, ਤੁਹਾਡਾ ਯਾਪਨ, ਤੁਹਾਡੀ ਨਾਗਰਿਕਤਾ ਖਤਰੇ 'ਚ ਪੈ ਜਾਣੀ ਹੈ। ਐਸਾ ਤਾਂ ਕੁਝ ਹੋਣ ਵਾਲਾ ਨਹੀਂ ਹੈ, ਤਾਂ ਨਾ ਹੀ ਹੋਏਗਾ। ਉਹ ਜਿਹੜਾ ਭਾਰਤ ਦਾ ਨਾਗਰਿਕ ਹੈ, ਭਾਰਤ ਦੀ ਨਾਗਰਿਕਤਾ ਦੇ ਵਿੱਚ ਸਿਟੀਜ਼ਨ ਜਿਹੜਾ ਐਕਟ ਹੈ, ਉਹਦੇ ਵਿੱਚ ਕੋਈ ਐਸਾ ਪ੍ਰਾਵਧਾਨ ਨਹੀਂ ਹੈ ਕਿ ਜਿਹੜਾ ਜਨਮ ਜਾਤ ਦਾ ਇੱਥੋਂ ਨਾਗਰਿਕ ਹੈ, ਉਹਦੀ ਕੋਈ ਨਾਗਰਿਕਤਾ ਛੀਨੀ ਜਾ ਸਕਦੀ ਹੈ। ਐਸੀ ਕੋਈ ਟੈਨਸ਼ਨ ਦੀ ਜ਼ਰੂਰਤ ਨਹੀਂ ਹੈ। ਭਾਰਤ ਦੇ ਸੰਵਿਧਾਨ ਵਿੱਚ ਐਸਾ ਕੋਈ ਪ੍ਰੋਵੀਜ਼ਨ ਹੀ ਨਹੀਂ ਹੈ। ਇੱਥੇ ਨਾਗਰਿਕਤਾ ਜਿਹੜਾ ਕਾਨੂੰਨ ਹੈ, ਉਹਦੇ ਤੇ ਵੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਬਈ ਆਪਾਂ ਜਿਹੜਾ ਜੀਵਨ, ਜਿਹੜਾ ਇੱਥੇ ਜਨਮ ਤੋਂ ਹੀ ਨਾਗਰਿਕ ਹੈ, ਉਹਦੀ ਅਸੀਂ ਨਾਗਰਿਕਤਾ ਨਹੀਂ ਛੀਨੀ ਜਾ ਸਕਦੀ। ਇਹ ਕੋਈ ਅਮਰੀਕਾ ਨਹੀਂ ਹੈ ਜਿਹੜਾ ਅਸੀਂ ਕਾਨੂੰਨ ਪਾਸ ਕਰਕੇ ਕਰ ਦੇਵਾਂਗੇ, ਇਹਦੀ ਨਾਗਰਿਕਤਾ ਨਹੀਂ ਛੀਨੀ ਜਾ ਸਕਦੀ। ਔਰ ਜਿੰਨਾ ਮਰਜ਼ੀ ਪਰਿਵਰਤਨ ਹੋ ਜਾਵੇ ਸੰਵਿਧਾਨ ਦਾ, ਲੇਕਿਨ ਜਿੰਨਾ ਤੱਕ, ਫਿਰ ਮੈਂ ਦੁਬਾਰਾ ਕਹਿ ਰਿਹਾ, ਹਿੰਦੂ ਬਹੁਸੰਖਿਆ ਚ ਰਹੇਗਾ, ਦੇਸ਼ ਪੰਥ ਨਿਰਪੇਖ ਰਹੇਗਾ। ਲਿਖੋ ਜਾਂ ਨਾ ਲਿਖੋ, ਲੇਕਿਨ ਇਹ ਜੋ ਦੋ ਵਰਡ ਲਿਖੇ ਗਏ ਨੇ, ਇਹ ਬੇਸਿਕਲੀ 1973 ਦਾ ਕੇਸ਼ਵਾਨੰਦ ਭਾਰਤੀ ਦਾ ਜਿਹੜਾ ਕੇਸ ਹੈ, ਉਹਦੀ ਜੱਜਮੈਂਟ ਹੈ, ਉਹਦੇ ਅਗੇਂਸਟ ਹੈਗਾ। ਔਰ 77 ਦੇ ਵਿੱਚ ਜਨਤਾ ਪਾਰਟੀ ਸਰਕਾਰ ਆਈ, ਫਿਰ ਅਟਲ ਜੀ ਸਰਕਾਰ ਆਈ, ਸਿਰਫ ਤੁਸ਼ਟੀਕਰਨ ਕਿ ਵੀ ਆਪਾਂ ਸ਼ਬਦ ਬਦਲ ਤੇ ਕਿਤੇ ਮੁਸਲਮਾਨ ਸਾਡੇ ਤੋਂ ਨਾਰਾਜ਼ ਨਾ ਹੋ ਜਾਣ।
ਪਰ ਕੋਈ ਨਾ ਕੋਈ ਗੱਲ ਤਾਂ ਰਹੀ ਹੋਊਗੀ, ਜਿਵੇਂ ਕਿ ਜਦ ਆਪਾਤਕਾਲ ਤੋਂ ਬਾਅਦ, ਸੰਸ਼ੋਧਨ ਤੋਂ ਬਾਅਦ ਵੀ ਜਦ ਉਦੋਂ ਚੁਣਾਵ ਹੋਏ ਤੇ ਇੰਦਰਾ ਗਾਂਧੀ ਜੀ ਬਹੁਤ ਹਾਈ ਮਾਰਜਨ ਤੋਂ ਹਾਰ ਗਏ ਸੀਗੇ, ਤੇ ਉਦੋਂ ਵੀ ਜਦ ਭਾਰਤੀ ਜਨਤਾ ਪਾਰਟੀ ਆਈ ਤੇ ਉਦੋਂ ਵੀ ਤਾਂ ਬਦਲਿਆ ਜਾ ਸਕਦਾ ਹੈ।
ਐਸਾ ਭਾਰਤੀ ਜਨਤਾ ਪਾਰਟੀ ਨਹੀਂ ਆਈ ਸੀ, ਜਨਤਾ ਪਾਰਟੀ ਆਈ ਸੀ।
ਜੀ, ਜੀ।
ਉਹਦੇ ਚ ਮੈਜੋਰਟੀ ਜਿਹੜੇ ਸਾਂਸਦ ਸੀ, ਉਹ ਪੁਰਾਣੇ ਕਾਂਗਰਸੀ ਸੀ ਜਾਂ ਸੋਸ਼ਲਿਸਟ ਸੀ।
ਠੀਕ ਹੈ।
ਮੁਰਾਰਜੀ ਭਾਈ ਦੇਸਾਈ ਪੁਰਾਣੇ ਕਾਂਗਰਸੀ ਸੀ। ਵਿੱਤ ਮੰਤਰੀ ਰਹੇ ਇੰਦਰਾ ਗਾਂਧੀ ਜੀ ਦੇ ਨਾਲ। ਬਾਬੂ ਜਗਜੀਵਨ ਰਾਮ ਰੱਖਿਆ ਮੰਤਰੀ ਰਹੇ ਨੇ 1971 ਚ। ਚੰਦਰ ਸ਼ੇਖਰ ਜਿਹੜੇ ਸੀ, ਉਹ ਵੀ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ। ਸਾਰੇ ਪੁਰਾਣੇ ਕਾਂਗਰਸੀ ਸੀ। ਇਹਨਾਂ ਨੂੰ ਇਹ ਲੱਗਦਾ ਸੀ ਕਿ ਜੇ ਅਸੀਂ ਇਹਦੇ ਵਿੱਚ ਜਿਹੜੇ ਦੋ ਸ਼ਬਦ ਪਾਏ ਗਏ ਬੇਸਿਕ ਸਟਰਕਚਰ ਦੇ ਵਿੱਚ, ਇਹਨੂੰ ਹਟਾਵਾਂਗੇ ਤੇ ਮੁਸਲਮਾਨ ਨਾਰਾਜ਼ ਹੋ ਜਾਣਗੇ। ਉਹਨਾਂ ਦੀ ਨਾਰਾਜ਼ਗੀ ਤੋਂ ਡਰਦੇ ਹੋਏ ਇਹਨਾਂ ਨੇ ਨਹੀਂ ਹਟਾਏ। ਉਹੀ ਹਾਲ ਅਟਲ ਸਰਕਾਰ ਜੀ ਦਾ ਸੀ, ਕਿਉਂਕਿ ਅਟਲ ਜੀ ਦੀ ਜਿਹੜੀ ਸਰਕਾਰ ਸੀ, ਬੇਸਿਕਲੀ ਮਿਨੋਰਟੀ ਸਰਕਾਰ ਸੀ। ਉਹਨਾਂ ਨੂੰ ਜਿਹੜਾ ਬਾਹਰੋਂ ਸਮਰਥਨ ਸੀ, ਉਹ ਲੋਕਾਂ ਦਾ ਸੀ ਜਿਹੜੇ ਆਪਣੇ ਆਪ ਨੂੰ ਜ਼ਿਆਦਾ ਵੱਡੇ ਸੈਕੂਲਰ ਗਿਣਦੇ ਨੇ। ਜਦ ਕਿ ਹਿੰਦੂ ਕੋਈ ਧਰਮ ਨਹੀਂ ਹੈ, ਇਹ ਵੇ ਆਫ ਲਾਈਫ ਹੈ। ਸੁਪਰੀਮ ਕੋਰਟ ਨੇ ਆਪਣੀ ਜੱਜਮੈਂਟ 'ਚ ਕਹਿ ਚੁੱਕੀ ਹੋਈ ਹੈ। ਇਹ ਕੋਈ ਧਰਮ ਨਹੀਂ ਹੈ। ਧਰਮ ਅਲੱਗ, ਮਤ ਜਿਹੜਾ, ਪੰਥ ਜਿਹੜਾ ਅਲੱਗ-ਅਲੱਗ ਹੋ ਸਕਦੇ ਨੇ, ਲੇਕਿਨ ਹਿੰਦੂ ਇਹ ਰਾਸ਼ਟਰੀਅਤਾ ਹੈ ਔਰ ਇਹ ਵੇ ਆਫ ਲਾਈਫ ਹੈ। ਸੁਪਰੀਮ ਕੋਰਟ ਆਪਣੀ ਜੱਜਮੈਂਟ 'ਚ ਕਹਿ ਚੁੱਕੀ ਹੈ ਔਰ ਜੱਜਮੈਂਟ ਦੇ ਖਿਲਾਫ ਅੱਜ ਤੱਕ ਅਸੀਂ ਕੀਤਾ ਕੁਝ ਨਹੀਂ ਹੈ। ਇਹਦਾ ਮਤਲਬ ਉਹ ਜੱਜਮੈਂਟ ਕਾਇਮ ਹੈ।
ਸੰਜੇ ਜੀ, ਬਟ ਸਵਾਲ ਇਹ ਵੀ ਆਂਦਾ ਨਾ, ਜੋ ਹੁਣ ਤੱਕ ਮਤਲਬ ਕਿ ਨਹੀਂ ਬਦਲਿਆ ਗਿਆ 50 ਸਾਲਾਂ ਦੇ ਵਿੱਚ, ਤੇ ਹੁਣ ਫੇਰ ਸਵਾਲ ਉਠਾਏ ਗਏ ਆ ਕਿ ਸੋਸ਼ਲਿਜ਼ਮ ਐਂਡ ਸੈਕੂਲਰਿਜ਼ਮ ਜੋ ਵਰਡ ਹੈ, ਉਹ ਹਟਾ ਦੇਣੇ ਚਾਹੀਦੇ। ਤੇ ਤੁਹਾਨੂੰ ਲੱਗਦਾ ਹੈ ਕਿ ਇਹ ਇਸ ਵਾਰੀ ਹਟ ਜਾਊਗਾ?
ਐਸਾ ਹੈ, ਜੇ ਸੰਵਿਧਾਨ ਲਾਗੂ ਹੋਣ ਤੋਂ 26 ਸਾਲ ਬਾਅਦ ਇਹ ਸ਼ਬਦ ਇੰਟਰੋਡਿਊਸ ਹੋ ਸਕਦੇ ਨੇ, ਤੇ ਕਿਆ ਉਹ ਸ਼ਬਦ ਹਟਾਏ ਨਹੀਂ ਜਾ ਸਕਦੇ? ਕੋਈ ਚੀਜ਼ ਪੋਸੀਬਲ ਨਹੀਂ ਹੈ, ਕੋਈ ਚੀਜ਼ ਇੰਪੋਸੀਬਲ ਨਹੀਂ ਹੈ। ਦੇਸ਼ ਦੀ ਮਾਨਸਿਕਤਾ ਕੀ ਹੈ, ਉਹਦੇ ਤੇ ਵਿਚਾਰ ਕਰਨਾ ਪਏਗਾ, ਨਾ ਕਿ ਇਹ ਪੋਸੀਬਿਲਿਟੀ ਔਰ ਇੰਪੋਸੀਬਿਲਿਟੀ ਕੋਈ ਚੀਜ਼ ਦੁਨੀਆ 'ਚ ਨਹੀਂ। ਜੇ 26 ਸਾਲ ਬਾਅਦ ਅਸੀਂ ਇੰਟਰੋਡਿਊਸ ਕਰ ਸਕਦੇ ਹਾਂ ਬੇਸਿਕ ਸਟਰਕਚਰ ਛੇੜਛਾੜ ਕਰਦੇ ਹੋਏ, ਤੇ ਉਹ ਪੁਰਾਣਾ ਜਿਹੜਾ ਮੂਲ ਸੰਵਿਧਾਨ ਹੈ, ਅਸੀਂ ਉਹਦੀ ਤਰਫ ਵੀ ਜਾ ਸਕਦੇ ਹਾਂ।
ਸੰਜੇ ਜੀ, ਤੁਸੀਂ ਆਲਰੇਡੀ ਸਮਾਜ ਸੇਵਾ ਦਾ ਕੰਮ ਕਰਦੇ ਹੋ, ਸਮਾਜ ਦੇ ਵਿੱਚ ਰਹਿੰਦੇ ਹੋ, ਤੇ ਇਸ ਚੀਜ਼ ਨੂੰ ਲੈ ਕੇ ਜੋ ਇਹ ਬਹਿਸ ਛਿੜੀ ਹੈ, ਇਸ ਨੂੰ ਲੈ ਕੇ ਤੁਸੀਂ ਸਮਾਜ ਦਾ ਕਿਹੋ ਜਿਹਾ ਨਜ਼ਰੀਆ ਵੇਖ ਰਹੇ ਹੋ?
ਐਸਾ ਹੈ ਕਿ ਅਜੇ ਸਮਾਜ ਨੂੰ ਜਾਗਰਤੀ ਦੀ ਆਵਸ਼ਕਤਾ ਹੈ। ਸਮਾਜ ਨੂੰ ਅਜੇ ਸੰਵਿਧਾਨ ਦੇ ਬਾਰੇ ਕੋਈ ਲੰਬਾ ਚੌੜਾ ਗਿਆਨ ਨਹੀਂ ਹੈ। ਮੈਂ ਤਾਂ ਕਹਿੰਦਾ ਕਿ ਸਭ ਨੂੰ ਸੰਵਿਧਾਨ ਤੇ ਪੜ੍ਹਨਾ ਚਾਹੀਦਾ, ਲਿਖਣਾ ਚਾਹੀਦਾ। ਜਿਹੜੇ ਸੰਵਿਧਾਨ ਦੀ ਕਾਪੀਆਂ ਲੈ ਕੇ ਸੰਸਦ ਭਵਨ ਦੇ ਵਿੱਚ ਲਹਿਰਾ ਰਹੇ ਨੇ, ਸੰਵਿਧਾਨ ਉਹਨਾਂ ਨੇ ਵੀ ਨਹੀਂ ਪੜ੍ਹਿਆ। ਸੰਵਿਧਾਨ ਉਹਨਾਂ ਨੇ ਵੀ ਨਹੀਂ ਪੜ੍ਹਿਆ ਕਿ ਵੀ ਉਹਦੇ ਚ ਕਿਹੜੇ ਫੰਡਾਮੈਂਟਲ ਰਾਈਟਸ ਨੇ ਸਾਡੇ, ਕਿਹੜੀ ਸਾਡੀ ਡਿਊਟੀਆਂ ਨੇ, ਕੁਝ ਨਹੀਂ ਪੜ੍ਹਿਆ।
ਅੱਛਾ, ਇੱਕ ਹੋਰ ਗੱਲ ਹੈ, ਜਿਵੇਂ ਕਿ ਆਮ ਸਮਾਜ ਨੂੰ ਬਹੁਤ ਜ਼ਿਆਦਾ ਮੂਰਖ ਬਣਾਇਆ ਜਾਂਦਾ ਸੰਵਿਧਾਨ ਦੇ ਨਾਮ ਤੇ, ਪਰ ਸੰਵਿਧਾਨ ਦੇ ਅੰਦਰ ਵੀ ਬਹੁਤ ਸਾਰੇ ਛੇੜਛਾੜ ਹੁੰਦੀਆਂ ਨੇ, ਓਰੀਜਨਲ ਕਾਪੀ ਵੀ ਮਿਲਦੀ ਬੜੀ ਮੁਸ਼ਕਿਲ ਹੋ ਜਾਂਦੀ ਹੈ। ਤੇ ਜੇਕਰ ਇੱਕ ਆਮ ਸਮਾਜ ਨੂੰ ਓਰੀਜਨਲ ਜੋ ਹੈ ਪ੍ਰਤੀ ਉਹ ਲੈਣਾ ਹੀ ਹੋਵੇ ਜਾਂ ਫਿਰ ਓਰੀਜਨਲ ਜੋ ਸੰਵਿਧਾਨ ਹੈ, constitution ਦੇ ਜੋ ਬੁੱਕ ਹੈ, ਉਹ ਲੈਣਾ ਹੋਵੇ ਤਾਂ ਕਿਸ ਤਰੀਕੇ ਨਾਲ ਉਹ ਲੈ ਸਕਦਾ ਹੈ?
ਦੇਖੋ, ਜਿਹੜਾ 106ਵਾਂ ਅਮੈਂਡਮੈਂਟ ਹੋਈ ਹੈ, ਉਹ ਵੀ ਓਰੀਜਨਲ ਬੁੱਕ ਹੈ। ਲਾਗੂ ਉਹੀ ਹੈ ਜਿਹੜਾ 106ਵਾਂ ਅਮੈਂਡਮੈਂਟ ਹੈ।
ਠੀਕ ਹੈ।
ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੀ ਮੂਲ ਪ੍ਰਤੀ, ਮੂਲ ਪ੍ਰਤੀ ਆਪਾਂ ਨੂੰ ਮਿਲ ਸਕਦੀ ਹੈ, ਸੰਸਦ ਭਵਨ ਚੋਂ ਮਿਲ ਸਕਦੀ ਹੈ, ਬਾਜ਼ਾਰੋਂ ਵੀ ਮਿਲ ਸਕਦੀ ਹੈ, RTI through ਵੀ ਮਿਲ ਸਕਦੀ ਹੈ।
ਮੂਲ ਪ੍ਰਤੀ, ਹਾਂ।
ਮੂਲ ਪ੍ਰਤੀ, ਔਰ ਲੇਕਿਨ ਅੱਜ ਉਹ ਮੂਲ ਪ੍ਰਤੀ ਲਾਗੂ ਨਹੀਂ ਹੋ ਸਕਦੀ ਕਿਉਂਕਿ 106ਵਾਂ ਅਮੈਂਡਮੈਂਟ ਹੋ ਚੁੱਕਾ ਹੈ ਔਰ ਜਿਸ ਵੇਲੇ ਅਮੈਂਡਮੈਂਟ ਹੋ ਗਿਆ ਤੇ ਲਾਗੂ ਉਹੀ ਸੰਵਿਧਾਨ ਹੋਏਗਾ ਜਿਹੜਾ ਹੁਣ ਅਮੈਂਡਮੈਂਟ ਹੋ ਕੇ 1923 ਦੇ ਵਿੱਚ ਲਾਗੂ ਹੋਇਆ।
ਦੇਸ਼ 'ਚ ਉਹੀ ਲਾਗੂ ਹੈ।
ਤੇ ਇਹ ਜਿਹੜਾ ਬਾਰ-ਬਾਰ ਸਵਾਲ ਉੱਠਦਾ ਹੈ, संविधान खतरे में है, ਸੰਵਿਧਾਨ ਖਤਰੇ 'ਚ ਹੈ, ਉਹ ਕਿਹੜਾ ਸੰਵਿਧਾਨ ਖਤਰੇ 'ਚ ਹੈ?
ਐਸਾ ਹੈ, ਇਹੀ ਤੇ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਪ੍ਰਸ਼ਨ ਇਸ ਚੀਜ਼ ਦਾ ਕਿ ਮੂਲ ਸੰਵਿਧਾਨ ਖਤਰੇ 'ਚ ਹੈ, ਜਿਹੜੀ ਮੂਲ ਪ੍ਰਤੀ ਦੇ ਵਿੱਚ ਲਿਖਿਆ ਹੈ, 42ਵਾਂ, 106ਵਾਂ ਸੰਵਿਧਾਨ ਜਿਹੜਾ ਅਮੈਂਡਮੈਂਟ ਹੋਇਆ, ਕਿਹੜਾ ਖਤਰੇ 'ਚ ਹੈ? ਇਹ ਤਾਂ ਸਪਸ਼ਟ ਕਰਨ। ਬੇਸਿਕਲੀ ਕੁਛ ਨਹੀਂ, ਸੰਵਿਧਾਨ ਕਦੀ ਖਤਰੇ 'ਚ ਪੈ ਨਹੀਂ ਸਕਦਾ, ਸੰਵਿਧਾਨ ਕਦੀ ਖਤਰੇ 'ਚ ਹੋ ਨਹੀਂ ਸਕਦਾ। ਸੰਵਿਧਾਨ ਖਤਰੇ 'ਚ ਹੈ ਹੀ ਨਹੀਂ, ਕਿਉਂਕਿ ਇਹਨਾਂ ਜਿਹੜੀ ਸੰਸਦ ਬਣੇ ਨੇ, ਉਸੇ ਸੰਵਿਧਾਨ ਨੂੰ ਓਥ ਲੈ ਕੇ ਬਣੇ ਨੇ। ਸੰਵਿਧਾਨ ਕਦੀ ਖਤਰੇ 'ਚ ਨਹੀਂ ਪੈ ਸਕਦਾ।
ਇਹ ਸੰਵਿਧਾਨ ਉਦੋਂ ਨਹੀਂ ਖਤਰੇ 'ਚ ਪੈਂਦਾ ਹੈ ਜੇ ਸੰਵਿਧਾਨ ਦੀ ਲਿਖੀ ਹੋਈ ਗੱਲਾਂ ਆਪਾਂ ਨਾ ਮੰਨੀਏ। ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਇਹੋ ਜਿਹਾ ਵਰਗ ਵੀ ਹੈ ਜੋ ਕਹਿੰਦਾ ਸੰਵਿਧਾਨ ਤੋਂ ਵੀ ਜਿਹੜਾ ਵੱਡਾ ਸਾਡਾ ਪੰਥ ਤੇ ਸਾਡੀ ਜੋ ਹੈ ਧਰਮ ਹੈ, ਤੇ ਉਦੋਂ ਸੰਵਿਧਾਨ ਖਤਰੇ 'ਚ ਨਹੀਂ ਪੈਂਦਾ, ਬਟ ਜਦ ਆਪਾਂ ਕੋਈ ਸਮਾਜ ਵਾਸਤੇ ਵਧੀਆ ਕਾਰਜ ਕਰਨ ਲੱਗ ਪੈਂਦੇ, ਉਦੋਂ ਸੰਵਿਧਾਨ ਖਤਰੇ 'ਚ ਪੈ ਜਾਂਦਾ ਹੈ।
ਐਸਾ ਹੈ, ਮੈਂ ਪਹਿਲੇ ਵਰਡ ਕਿਹਾ ਕਿ ਤੁਸ਼ਟੀਕਰਨ ਦੀ ਰਾਜਨੀਤੀ। ਜੀ। ਇਹ ਸਭ ਤੁਸ਼ਟੀਕਰਨ ਦੀ ਰਾਜਨੀਤੀ ਚੱਲ ਰਹੀ ਹੈ ਦੇਸ਼ ਦੇ ਵਿੱਚ। ਇਹਦੇ ਨਾਲ ਦੇਸ਼ ਦਾ ਨੁਕਸਾਨ ਹੋਣਾ ਹੈ। ਮੇਰੀ ਗੱਲ ਨੂੰ ਸਮਝ ਕੇ ਚੱਲੋ ਕਿ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ। ਜਿਸੇ ਤੁਸ਼ਟੀਕਰਨ ਦੀ ਰਾਜਨੀਤੀ ਵੇਲੇ ਤਿਰੰਗਾ ਜਲਾਇਆ ਜਾਂਦਾ ਹੈ, ਭਾਰਤ ਦਾ ਸੰਵਿਧਾਨ ਜਲਾਇਆ ਜਾਂਦਾ ਹੈ, ਅਸੀਂ ਇਹਨੂੰ ਨਹੀਂ ਮੰਨਦੇ। ਅਸੀਂ ਜਿਸਲੇ ਕੁਝ ਲੈਣਾ ਹੁੰਦਾ ਹੈ ਤੇ ਫਿਰ ਭਾਰਤ ਦਾ ਸੰਵਿਧਾਨ ਲਾਗੂ ਕਰ ਲਈਏ, ਜਿਸਲੇ ਨਹੀਂ ਲੈਣਾ, ਗਾਲਾਂ ਕੱਢਣੀਆਂ ਤੇ ਭਾਰਤ ਦੇ ਸੰਵਿਧਾਨ ਨੂੰ ਜਲਾ ਦਈਏ। ਜੀ। ਐਸਾ ਤਾਂ ਨਹੀਂ ਦੌਰ ਚੱਲ ਸਕਦਾ। ਦੇਸ਼ ਦੇ ਵਿੱਚ ਇਹ ਤੁਸ਼ਟੀਕਰਨ ਦੀ ਰਾਜਨੀਤੀ ਇਹ ਬੰਦ ਹੋਣੀ ਚਾਹੀਦੀ ਹੈ। ਇਹ ਤੁਸ਼ਟੀਕਰਨ ਦੀ ਰਾਜਨੀਤੀ ਚਾਹੇ ਕੋਈ ਵੀ ਪਾਰਟੀ ਕਰ ਰਹੀ ਹੈ। ਦੇਖੋ, ਮੈਂ ਇੱਕ ਗੱਲ ਬੜੀ ਸਿੱਧੀ ਗੱਲ, ਮਿਨੋਰਟੀ ਕਮਿਸ਼ਨ ਜਿਹੜਾ ਲਾਗੂ ਹੋਇਆ ਸੀ, ਜਨਤਾ ਪਾਰਟੀ ਸਰਕਾਰ 'ਚ ਹੋਇਆ ਸੀ। ਉਹਦੇ 'ਚ ਅੱਜ ਦੇ ਬੀਜੇਪੀ ਦੇ, ਜਿਹੜੇ ਅੱਜ ਬੀਜੇਪੀ ਹੈ, ਉਹਦੇ ਜਿਹੜੇ ਪੂਰਵ ਅਧਿਕਾਰੀ ਸੀ, ਉਹ ਮੰਤਰੀ ਸੀ, ਦੋ ਮੰਤਰੀ ਸੀ।
ਠੀਕ ਹੈ।
ਸ਼ਰਧੇਯ ਅਟਲ ਬਿਹਾਰੀ ਵਾਜਪਾਈ ਜੀ ਵਿਦੇਸ਼ ਮੰਤਰੀ ਸੀ ਔਰ ਸ਼ਰਧੇਯ ਲਾਲ ਕ੍ਰਿਸ਼ਨ ਅਡਵਾਨੀ ਜੀ ਸੂਚਨਾ ਪ੍ਰਸਾਰਣ ਮੰਤਰੀ ਸੀ। ਇਹ ਚੀਜ਼ ਜਿਹੜੀ ਕਿ ਮੈਂ ਫਿਰ ਬਾਰ-ਬਾਰ ਕਹਿਣਾ ਕਿ ਆਪਾਂ ਜੋ ਵੀ ਕਰ ਰਹੇ ਹਾਂ, ਕੁਰਸੀ ਵਾਸਤੇ ਨਹੀਂ, ਕੁਰਸੀਆਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ। ਦੇਸ਼ ਬਚਣਾ ਚਾਹੀਦਾ, ਕੁਰਸੀਆਂ ਦਾ ਕੋਈ ਮੁੱਲ ਨਹੀਂ ਹੈ। ਦੇਸ਼ ਬਚ ਗਿਆ ਤਾਂ ਮੈਂ ਕੁਰਸੀ ਬਚਾ ਲਾਂਗਾ, ਜੇ ਦੇਸ਼ ਨਹੀਂ ਬਚਿਆ ਤਾਂ ਮੈਂ ਕੁਰਸੀ ਡਾਹਵਾਂਗਾ ਕਿੱਥੇ? ਪਾਕਿਸਤਾਨ 'ਚ ਜਾ ਕੇ ਮੈਂ ਡਾਹ ਨਹੀਂ ਸਕਦਾ, ਡਾਹਵਾਂਗਾ ਤੇ ਹਿੰਦੁਸਤਾਨ 'ਚ ਨਾ। ਸਭ ਤੋਂ ਪਹਿਲਾ ਪਰਮ ਕਰਤੱਵ ਹੈ ਕਿ ਦੇਸ਼ ਨੂੰ ਕਿਵੇਂ ਬਚਾਣਾ ਆਪਾਂ। ਇਹ ਦੇਸ਼ ਨੂੰ ਬਚਾਣਾ ਜ਼ਰੂਰੀ ਹੈ।
ਵੈਸੇ ਇੱਕ ਪਰਸਨਲ ਸਵਾਲ ਹੈ, ਤੁਹਾਨੂੰ ਕੀ ਲੱਗਦਾ ਆਪਣੇ ਵੱਲੋਂ ਕਿ ਵਾਕਈ ਇਹ ਬਦਲ ਜਾਣਾ ਚਾਹੀਦਾ ਹੈ ਕਿ ਠੀਕ ਹੈ, ਚੱਲ ਰਿਹਾ ਨਾ, ਕੀ ਦਿੱਕਤ ਹੈ?
ਐਸਾ ਹੈ, ਮੈਂ ਫਿਰ ਬਾਰ-ਬਾਰ ਕਹਾਂਗਾ, 15 ਨਵੰਬਰ 1948 ਜੀ, ਜਿਹੜੀ ਡਾਕਟਰ ਅੰਬੇਡਕਰ ਜੀ ਦੀ ਸਪੀਚ ਹੈ ਕਨਸਟੀਟਿਊਸ਼ਨ ਅਸੈਂਬਲੀ ਦੇ ਵਿੱਚ, ਅਸੀਂ ਉਹਨੂੰ ਪੜ੍ਹ ਲਈਏ, ਉਹਦੇ ਸਾਰਾ ਜਵਾਬ ਆ ਜਾਏਗਾ। ਡਾਕਟਰ ਅੰਬੇਡਕਰ ਜੀ ਇਹ ਦੋਵਾਂ ਸ਼ਬਦਾਂ ਦੇ ਕਿਉਂ ਖਿਲਾਫ ਸੀ?
ਉਹ ਜਿਹੜੀ ਡਿਬੇਟ ਦੀ ਕਿਤਾਬਾਂ ਹੈ, ਉਹ ਹੈ, ਅਵੇਲੇਬਲ ਹੈ, ਆਪਾਂ ਪੜ੍ਹ ਸਕਦੇ ਹਾਂ ਕਿ ਡਾਕਟਰ ਅੰਬੇਡਕਰ ਜੀ ਕੀ ਚਾਹੁੰਦੇ ਸੀ, ਕਿਉਂ ਚਾਹੁੰਦੇ ਸੀ।
ਜਿਵੇਂ
ਦੇਖੋ, ਅੱਜ ਅਸੀਂ ਸੋਸ਼ਲਿਜ਼ਮ ਦੀ ਗੱਲ ਕਰ ਰਹੇ ਹਾਂ, ਕਿਆ ਦੇਸ਼ 'ਚ ਸੋਸ਼ਲਿਜ਼ਮ ਲਾਗੂ ਹੈ? ਓਪਨ ਇਕਨੋਮਿਕ ਵੱਲ ਤੁਰ ਪਏ ਅਸੀਂ ਤੇ। ਸੋਸ਼ਲਿਜ਼ਮ ਪਹਿਲੇ ਸੀ 1992 ਤੋਂ ਪਹਿਲੇ, 92 ਤੋਂ ਬਾਅਦ ਅਸੀਂ ਪਾਲਿਸੀ ਬਦਲ ਦਿੱਤੀ ਹੈ, ਲੇਕਿਨ ਸੰਵਿਧਾਨ 'ਚ ਨਹੀਂ ਬਦਲਿਆ। ਕਿਆ ਭਾਰਤ ਦੀ ਪਾਲਿਸੀ ਇਸ ਟਾਈਮ ਓਪਨ ਇਕਨੋਮੀ ਪਾਲਿਸੀ ਨਹੀਂ ਹੈ? ਫਿਰ ਸੋਸ਼ਲਿਜ਼ਮ ਆ ਕਿੱਥੇ ਗਿਆ? ਜਿਹੜਾ ਸਮਾਜਵਾਦ ਹੈ, ਉਹ 1992 ਤੱਕ ਪਹਿਲੇ ਹੈਗਾ ਸੀ, ਉਸ ਤੋਂ ਬਾਅਦ ਤੋਂ ਅਸੀਂ ਖੁੱਲ੍ਹਾ ਬਾਜ਼ਾਰ ਕਰ ਦਿੱਤਾ ਦੇਸ਼ ਦੇ ਵਿੱਚ। ਸ਼ਬਦ ਨਾਲ ਨਹੀਂ ਜੁੜਨਾ, ਉਹਦੀ ਭਾਵਨਾ ਨਾਲ ਜੁੜਨਾ। ਅਸੀਂ ਸ਼ਬਦ ਨਾਲ ਅੱਜ ਵੀ ਜੁੜੇ ਹੋਏ ਹਾਂ। ਭਾਰਤ ਦੇ ਜਿਹੜੇ ਫੰਡਾਮੈਂਟਲ ਰਾਈਟ ਨੇ constitution ਨੇ ਦਿੱਤੇ ਹੋਏ, ਉਹ ਭਾਰਤ ਦੇ ਹਰ ਨਾਗਰਿਕ ਵਾਸਤੇ ਹੈ, ਚਾਹੇ ਉਹ ਕਿਸੇ ਵੀ ਪੰਥ ਨੂੰ, ਮਜ਼ਹਬ ਨੂੰ ਮੰਨਦਾ ਹੈ। ਜੇ ਅੱਜ ਸੈਂਟਰਲ ਗਵਰਨਮੈਂਟ ਕਣਕ ਦੇਣ ਡਈ ਹੈ, ਫ੍ਰੀ ਕਣਕ ਦੇਣ ਡਈ ਹੈ
ਜੀ,
ਕਿਆ ਪੁੱਛਦੀ ਪਈ ਹੈ ਕਿ ਤੂੰ ਮੁਸਲਮਾਨ ਹੈ, ਹਿੰਦੂ ਹੈ ਕਿ ਈਸਾਈ ਹੈ? ਜਿਹੜਾ ਉਸ ਵਿਵਸਥਾ ਦੇ ਵਿੱਚ ਆਣ ਡਿਆ, ਉਹਨੂੰ ਕਣਕ ਮਿਲ ਰਹੀ ਹੈ। ਆ ਜਿਹੜਾ ਆਯੁਸ਼ਮਾਨ ਕਾਰਡ ਬਣਿਆ, ਉਹ ਜੋ ਉਹਦੀ ਵਿਵਸਥਾ ਹੈ, ਉਹਦੇ ਚ ਲਾਗੂ ਹੈ, 75 ਵਰਸ਼ ਤੋਂ ਬਾਅਦ ਸਾਰਿਆਂ ਨੂੰ ਮਿਲੇਗਾ ਆਯੁਸ਼ਮਾਨ ਕਾਰਡ। ਭਾਰਤ ਸਰਕਾਰ ਨੇ ਕਿਹਾ, ਉਹ ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਜਾਂ ਸਿੱਖ ਹੈ, ਜਾਂ ਬੌਧ ਹੈ, ਜਾਂ ਜੈਨ ਹੈ, ਸਭ ਨੂੰ ਮਿਲੇਗਾ। ਜਦ ਫੰਡਾਮੈਂਟਲ ਰਾਈਟਸ ਔਰ ਸਭ ਕੁਝ ਹਰ ਨਾਗਰਿਕ ਵਾਸਤੇ ਹੈ ਭਾਰਤ ਦੇ, ਤੇ ਫਿਰ ਸ਼ਬਦ ਦੀ ਜ਼ਰੂਰਤ ਨਹੀਂ ਹੈ। ਇਹ ਸਿਰਫ ਇੱਕ ਭੁਲੇਖਾ ਪਾਉਣ ਵਾਸਤੇ ਸ਼ਬਦ ਰੱਖਿਆ ਹੈ ਤਾਂ ਕਿ ਤੁਸ਼ਟੀਕਰਨ ਚੱਲਦੀ ਰਵੇ, ਵੋਟ ਦੀ ਰਾਜਨੀਤੀ ਚੱਲਦੀ ਰਵੇ, ਹੋਰ ਕੁਝ ਨਹੀਂ ਹੈ।
ਠੀਕ ਹੈ। ਅਖੀਰ 'ਚ ਤੁਸੀਂ ਸਮਾਜ ਨੂੰ ਸੰਵਿਧਾਨ ਦੇ ਪ੍ਰਤੀ ਕੀ ਜਾਗਰੂਕਤਾ ਦੇਣਾ ਚਾਹੋਗੇ, ਉਹ ਤੁਸੀਂ ਥੋੜਾ।
ਦੇਖੋ, ਮੈਂ ਤੇ ਆਪਣੇ ਜਿਹੜੇ ਨੌਜਵਾਨ ਹੈ, ਕਿਉਂਕਿ ਜਿਹੜੇ ਤੇ ਮੇਰੀ ਉਮਰ ਦੇ ਆ, ਉਹ ਤੇ ਬਸ ਸਮਝੋ ਆਪਣਾ ਦਿਸ਼ਾ ਦੇ ਸਕਦੇ ਨੇ, ਲੇਕਿਨ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਮੈਂ ਕਹਾਂਗਾ ਕਿ ਸੰਵਿਧਾਨ ਨੂੰ ਠੀਕ ਤਰ੍ਹਾਂ ਪੜ੍ਹੀਏ, ਅਧਿਕਾਰਾਂ ਦੇ ਨਾਲ ਨਾਲ ਉਹਦੇ 'ਚ ਡਿਊਟੀ ਦਾ ਵੀ ਵਰਣਨ ਹੈ। ਸਿਰਫ ਅਧਿਕਾਰ ਨਾ ਮੰਗੀਏ, ਉਹਦੀ ਜਿਹੜੀ ਡਿਊਟੀਆਂ ਨੇ ਦੇਸ਼ ਦੇ ਪ੍ਰਤੀ, ਉਹਨੂੰ ਵੀ ਜਿਹੜੀ ਸੰਵਿਧਾਨ 'ਚ ਲਿਖੀ ਹੋਈ ਹੈ ਜਾਂ ਨਹੀਂ ਲਿਖੀ ਹੋਈ, ਉਹਨੂੰ ਨਿਭਾਈਏ, ਤਾਂ ਹੀ ਉਹ ਦੇਸ਼ ਅੱਗੇ ਵਧ ਸਕਦਾ ਹੈ। ਮੈਂ ਇੱਕ ਛੋਟਾ ਜਿਹਾ ਉਦਾਹਰਨ ਦੇਣ ਲੱਗਾ। ਸਵਾਮੀ ਰਾਮ ਤੀਰਥ ਜਾਪਾਨ ਗਏ ਸੀ। ਉਹਨਾਂ ਨੇ ਭੁੱਖ ਲੱਗੀ ਹੋਈ, ਉਹਨਾਂ ਨੇ ਕਿਹਾ, "ਯਾਰ, ਕਿਹੋ ਜਿਹਾ ਦੇਸ਼ ਹੈ ਜਿੱਥੇ ਖਾਣ ਨੂੰ ਕੁਝ ਨਹੀਂ ਮਿਲਦਾ?" ਇੱਕ ਜਾਪਾਨੀ ਨੌਜਵਾਨ ਅਗਲੇ ਸਟੇਸ਼ਨ ਤੇ ਉਤਰਿਆ, ਇੱਕ ਟੋਕਰੀ ਦੇ ਵਿੱਚ ਫਰੂਟ ਲੈ ਕੇ ਆਇਆ। ਉਹਨਾਂ ਨੇ ਸਵਾਮੀ ਰਾਮ ਤੀਰਥ ਜੀ ਨੂੰ ਅੱਗੇ ਭੇਟ ਕੀਤਾ। ਸਵਾਮੀ ਰਾਮ ਤੀਰਥ ਨੇ ਕਿਹਾ ਕਿ ਬਈ, ਇਹਦਾ ਕੀ ਮੁੱਲ ਹੈ, ਮੈਨੂੰ ਦੱਸੋ। ਉਹਨੇ ਕਿਹਾ, ਇੱਕੋ ਹੀ ਮੁੱਲ ਹੈ ਕਿ ਆਪਣੇ ਦੇਸ਼ 'ਚ ਜਾ ਕੇ ਇਹ ਨਹੀਂ ਕਹੋ ਕਿ ਜਾਪਾਨ 'ਚ ਖਾਣ ਨੂੰ ਕੁਝ ਨਹੀਂ ਮਿਲਦਾ।
ਨੌਜਵਾਨਾਂ ਨੂੰ ਆਪਣੇ ਅਧਿਕਾਰ ਲੈਣੇ ਚਾਹੀਦੇ ਆ ਜੋ ਸੰਵਿਧਾਨ ਨੇ ਦਿੱਤੇ ਆ, ਲੇਕਿਨ ਉਹ ਡਿਊਟੀਆਂ ਨੂੰ ਵੀ ਫੁੱਲਫਿਲ ਕਰਨਾ ਚਾਹੀਦਾ ਹੈ ਜਿਹੜੀਆਂ ਸੰਵਿਧਾਨ 'ਚ ਲਿਖੀਆਂ ਹੋਈਆਂ ਜਾਂ ਨਹੀਂ ਲਿਖੀਆਂ ਹੋਈਆਂ। ਇਹ ਦੇਸ਼ ਸਾਡਾ ਹੈ, ਜੇ ਦੇਸ਼ ਰਵੇਗਾ ਤਾਂ ਅਸੀਂ ਰਵਾਂਗੇ, ਜੇ ਦੇਸ਼ ਨੂੰ ਕੁਝ ਹੋ ਗਿਆ ਤੇ ਮੇਰੇ ਨੌਜਵਾਨੋ, ਤੁਸੀਂ ਕਿਤੇ ਜੋਗੇ ਨਹੀਂ ਰਹਿਣਾ। ਜਾਪਾਨ ਚੋਂ ਕੱਢੇ ਜਾ ਰਹੇ ਹੋ, ਅਮਰੀਕਾ ਚੋਂ ਕੱਢੇ ਜਾ ਰਹੇ ਹੋ, ਕੈਨੇਡਾ ਚੋਂ ਕੱਢੇ ਜਾ ਰਹੇ ਹੋ, ਇੰਗਲੈਂਡ ਚੋਂ ਕੱਢੇ ਜਾ ਰਹੇ ਹੋ। ਜੇ ਦੇਸ਼ ਸਸ਼ਕਤ ਰਹੇਗਾ ਤੇ ਯਾਦ ਰੱਖਣਾ, ਹਰ ਜਗ੍ਹਾ ਤੁਸੀਂ ਸਨਮਾਨਿਤ ਰਹੋਗੇ। ਸੰਵਿਧਾਨ ਸਨਮਾਨਿਤ ਕਰਦਾ ਹੈ ਉਹ ਦੇਸ਼ ਦੇ ਵਿੱਚ, ਲੇਕਿਨ ਬਾਹਰ ਅੱਜ ਤੁਹਾਡੇ ਪਾਸਪੋਰਟ ਦੀ ਕਿੰਨੀ ਵੈਲਿਊ ਹੈ? ਯੂਕਰੇਨ ਦੀ ਜੰਗ ਹੋਈ, ਝੰਡਾ ਬੱਸ ਉੱਤੇ ਭਾਰਤ ਦਾ ਲੱਗਾ, ਉਹ 'ਚ ਪਾਕਿਸਤਾਨੀ ਵੀ ਆ ਰਹੇ ਨੇ। ਈਰਾਨ ਤੋਂ ਹਿੰਦੁਸਤਾਨੀਆਂ ਨੂੰ ਲੈ ਕੇ ਆਏ ਆ। ਕਿਉਂ? ਤੁਹਾਡੇ ਪਾਸਪੋਰਟ ਦੀ ਵੈਲਿਊ ਹੈ। ਜੇ ਸਸ਼ਕਤ ਹੋਵੋਗੇ, ਦੇਸ਼ ਦੇ ਪ੍ਰਤੀ ਸੋਚੋਗੇ ਤੇ ਵਿਦੇਸ਼ 'ਚ ਤੁਹਾਡੀ ਆਪਣੀ ਕਦਰ ਹੋਏਗੀ। ਨਹੀਂ ਤੇ ਜੋ ਆਪਣਾ ਅਸੀਂ ਕਹਿੰਦੇ ਆ ਕਿ ਇੱਕ ਮੂਵਮੈਂਟ ਹੋਈ ਸੀ ਕਾਮਾਗਾਟਾ ਮਾਰੂ, ਉਹੀ ਹੋਏਗਾ, ਹੋਰ ਕੁਝ ਨਹੀਂ ਹੋਏਗਾ ਜੀ। ਮੈਂ ਤੇ ਇਹ ਕਹਾਂਗਾ ਕਿ ਜੋ ਸੰਵਿਧਾਨ ਦੇ ਵਿੱਚ ਤੁਹਾਨੂੰ ਅਧਿਕਾਰ ਹੈ ਉਹ ਤੇ ਲਵੋ, ਲੇਕਿਨ ਜਿਹੜੀਆਂ ਡਿਊਟੀਆਂ ਜਿਹੜੀ ਸੰਵਿਧਾਨ 'ਚ ਲਿਖੀਆਂ ਹੋਈਆਂ ਜਾਂ ਨਹੀਂ ਲਿਖੀਆਂ ਹੋਈਆਂ, ਰਾਸ਼ਟਰ ਦੇ ਪ੍ਰਤੀ ਉਹ ਡਿਊਟੀਆਂ ਨੂੰ ਨਿਭਾਓ।
ਧੰਨਵਾਦ। ਤੇ ਅੱਜ ਸਾਡੇ ਗੈਸਟ ਸੀਗੇ ਸੰਜੇ ਕਪੂਰ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਇਹਦਾ ਅੱਜ ਦਾ ਪੋਡਕਾਸਟ ਜੋ ਹੈ ਉਹ ਵਧੀਆ ਲੱਗਾ ਹੋਊਗਾ, ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਅਸੀਂ ਹਮੇਸ਼ਾ ਗੱਲ ਕਰਦੇ ਹਾਂ ਆਪਣੇ ਚੈਨਲ ਤੇ ਵਿਚਾਰਾਂ ਤੇ, ਤੇ ਜਵਾਬ ਲੈਂਦੇ ਹਾਂ ਤੱਥਾਂ ਤੇ। ਬਣੇ ਰਹੋ ਸਾਡੇ ਨਾਲ ਸਾਡੇ ਚੈਨਲ ਤੇ, ਅਸੀਂ ਫਿਰ ਮਿਲਾਂਗੇ। ਧੰਨਵਾਦ।